ਜੀ।
ਜੇ ਇੰਟਰਨੈਸ਼ਨਲ ਲਾ ਵਰਤਦੇ ਵੀ ਜੋ ਸਾਡੇ ਨਾਲ ਹੋ ਰਿਹਾ, ਆਪਾਂ ਧੱਕਾ ਇਹਨਾਂ ਨਾਲ ਨਹੀਂ ਕਰਨਾ ਚਾਹੁੰਦੇ, ਵੀ ਆਪਾਂ ਇੰਟਰਨੈਸ਼ਨਲ ਲਾ ਜਿਹੜਾ ਵਰਤੋਂ ਹੋਣਾ ਚਾਹੀਦਾ, ਜਿਹੜਾ ਪੰਜਾਬ ਨੂੰ ਹੱਕ ਮਿਲਣਾ ਚਾਹੀਦਾ ਪਾਣੀ ਦਾ, ਉਹ ਪਹਿਲਾਂ ਮਿਲੇ। ਜੇ ਉੱਥੇ ਇਹ ਜਵਾਬ ਦਿੰਦੇ ਤਾਂ ਇਹਨਾਂ ਦੇ ਫਿਊਚਰ ਵਾਸਤੇ ਬੈਟਰ ਨਾ ਹੁੰਦਾ?
ਦੇਖੋ, ਸਿਆਸਤ ਦੇ ਵਿੱਚ ਬਿਆਨ ਤੈਂਬੜ ਸਾਹਿਬ ਉਹ ਦਿੱਤੇ ਜਾਂਦੇ ਨੇ ਜਿਹੜੇ ਬਿਆਨ ਸਿਆਸਤ ਨੂੰ ਵਾਰਾ ਖਾਂਦੇ ਨੇ, ਜਿਹੜੇ ਬਿਆਨ ਆਮ ਲੋਕਾਂ ਦੇ ਦਿਲਾਂ ਵਿੱਚ ਤੁਹਾਡੀ ਪੋਜੀਸ਼ਨ ਕਾਇਮ ਕਰਦੇ ਨੇ। ਸਿਆਸਤਦਾਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੁੰਦਾ ਕਿ ਉਹਦੇ ਵਿੱਚ ਪੰਜਾਬ ਦੀ ਪਾਣੀਆਂ ਉੱਤੇ ਪੋਜੀਸ਼ਨ ਕੀ ਬਣੂਗੀ, ਪੰਜਾਬ ਦੀ ਕਿਹੜੀ ਸਟੇਟਮੈਂਟ ਹੈ ਜਿਹੜੀ ਉਹ ਕੋਰਟ ਦੇ ਵਿੱਚ ਜਾਂ ਕਿਸੇ ਟ੍ਰਿਬਿਊਨਲ ਦੁਆਰਾ ਚੈਲੰਜ ਨਹੀਂ ਕੀਤੀ ਜਾ ਸਕਦੀ। ਇੱਕ ਤਾਂ ਇਹ ਹੈ। ਦੂਜੀ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਜਦੋਂ ਐਕਸਪੀਰੀਅੰਸ ਦੀ ਘਾਟ ਹੁੰਦੀ ਹੈ ਜਾਂ ਤੁਸੀਂ ਤਲਖੀ ਵਾਲੇ ਬਿਆਨ ਦੇ ਦਿੰਦੇ ਹੋ। ਬਿਲਕੁਲ ਤੁਹਾਡੀ ਠੀਕ ਗੱਲ ਹੈ, ਜਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਇੱਕ ਵੀ ਬੂੰਦ ਪਾਣੀ ਦੀ ਨਹੀਂ ਦੇਵਾਂਗੇ ਤਾਂ ਇੱਥੋਂ ਪੰਜਾਬ ਦਾ ਜਿਹੜਾ ਵਿਵਹਾਰ ਹੈ ਉਹ ਗੁੰਡਾਗਰਦੀ ਵਾਲਾ ਨਿਕਲ ਕੇ ਆਉਂਦਾ, ਧੱਕੇਸ਼ਾਹੀ ਵਾਲਾ ਨਿਕਲ ਕੇ ਆਉਂਦਾ।
ਹੂੰ ਹੂੰ
ਪਰ ਸਾਨੂੰ ਆਪਣਾ ਜਿਹੜਾ ਸੁਭਾਅ ਹੈ, ਜਿਹੜਾ ਨੇਚਰ ਹੈ, ਉਹ ਅਕੋਰਡਿੰਗ ਟੂ ਲਾਅ ਪੇਸ਼ ਕਰਨਾ ਚਾਹੀਦਾ। ਲਿਪੇਰੀਅਨ ਲਾਅ ਜਿਹੜੇ ਕਹਿੰਦੇ ਨੇ ਕਿ ਜਿਹੜੀ ਸਟੇਟ ਦੇ ਵਿੱਚ ਦੀ ਪਾਣੀ ਵਗਦਾ ਹੈ, ਨੈਚੁਰਲੀ ਵਹਾਣ ਹੈ, ਜਿੱਥੇ ਉਸ ਪਾਣੀ ਦੀ ਮਾਰ ਪੈਂਦੀ ਹੈ, ਚਾਹੇ ਹੜ੍ਹਾਂ ਦੀ ਪੈਂਦੀ ਹੈ ਤੇ ਚਾਹੇ ਸੋਕੇ ਦੀ ਪੈਂਦੀ ਹੈ, ਉਸੇ ਹੀ ਜਿਹੜੀ ਸਟੇਟ ਹੈ ਜਾਂ ਉਹੀ ਕੰਟਰੀ ਉਹਦਾ ਜਿਹੜਾ ਮੁੱਖ ਦਾਅਵੇਦਾਰ ਹੁੰਦੀ ਹੈ। ਪਰ ਹਾਂ, ਕੁਦਰਤੀ ਪਾਣੀ ਦਾ ਜਿਹੜਾ ਵਹਾਅ ਹੈ ਉਹਨੂੰ ਰੋਕਿਆ ਨਹੀਂ ਜਾ ਸਕਦਾ, ਵਰਤਿਆ ਜਾ ਸਕਦਾ ਪਹਿਲ ਦੇ ਆਧਾਰ ਉੱਤੇ। ਹੁਣ ਸਿੰਧੂ ਅਸੀਂ ਜਿਹੜਾ ਸਮਝੌਤੇ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦਾ ਬੰਦ ਹੋਊਗਾ। ਹਾਂ, ਜੇ ਤੁਸੀਂ ਉਹਨੂੰ ਬੰਦ ਕਰੋਗੇ, ਜਿਹੜਾ ਫਲੋ ਹੋਊਗਾ ਉਹ ਪੰਜਾਬ ਦੇ ਦਰਿਆਵਾਂ 'ਚ ਆਊਗਾ ਤੇ ਪੰਜਾਬ ਦੇ ਦਰਿਆਵਾਂ 'ਚ ਆਊਗਾ, ਡੈਮਾਂ 'ਚ ਆਊਗਾ, ਡੈਮਾਂ 'ਚ ਆਊਗਾ ਤਾਂ ਪਾਣੀ ਦੀ ਵੰਡ ਆਟੋਮੈਟਿਕ ਅੱਗੇ ਕਰਨੀ ਸੁਖਾਲੀ ਹੋ ਜਾਊਗੀ। ਪਰ ਇਹਦੇ ਤੇ ਇਸ ਵਕਤ ਸਿਆਸਤ ਹੋ ਰਹੀ ਹੈ। ਸੋਮਵਾਰ ਨੂੰ ਇਹਦੇ ਤੇ ਉੱਤੇ ਇਜਲਾਸ ਆ ਜਿਹੜਾ ਉਹ ਆਮ ਆਦਮੀ ਪਾਰਟੀ ਸੱਦੂਗੀ। ਕੀ ਕੋਈ ਨਵੇਂ ਤਰੀਕੇ ਨਾਲ ਬੋਰਡ ਦੇ ਵਿੱਚ ਮੈਂਬਰਸ਼ਿਪ ਨੂੰ ਲੈ ਕੇ ਤਬਦੀਲੀਆਂ ਕਰਨ ਦੀ ਗੱਲ ਕਰੂਗੀ, ਕੀ ਇਹਦੇ ਵਿੱਚ ਭਾਗੀਦਾਰੀ ਦੀ ਗੱਲ ਕਰੂਗੀ, ਸਾਰੀਆਂ ਪਾਰਟੀਆਂ ਇਹਦੇ ਉੱਤੇ ਇਕਜੁੱਟਤਾ ਦਿਖਾਉਣਗੀਆਂ ਜਾਂ ਨਹੀਂ ਦਿਖਾਉਣਗੀਆਂ? ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਵਾਰੀ ਵੀ ਕਿਸੇ ਤਰੀਕੇ ਦੀ ਕੋਈ ਮਾਹੌਲ ਡਿਸਟਰਬੈਂਸ ਹੁੰਦੀ ਹੈ ਤਾਂ ਉਹ ਪਾਣੀਆਂ ਤੋਂ ਜ਼ਰੂਰ ਸ਼ੁਰੂ ਹੁੰਦੀ ਹੈ, ਚਾਹੇ ਐਸ ਵਾਈ ਐਲ ਦਾ ਮਸਲਾ ਹੋਵੇ, ਚਾਹੇ ਉਹ ਸ਼ੁਰੂ ਦੇ ਵਿੱਚ ਅਨੰਦਪੁਰ ਸਾਹਿਬ ਦੇ ਮਤੇ ਦੀ ਜਿਹੜੀ ਸ਼ੁਰੂਆਤ ਹੈ ਉਹ ਪਾਣੀਆਂ ਦੇ ਮੋਰਚੇ ਤੋਂ ਹੋਵੇ, ਜਾਂ ਫਿਰ ਹਰਿਆਣੇ ਦੇ ਨਾਲ। ਦੇਖੋ, ਹਰਿਆਣੇ ਦੇ ਨਾ ਇੱਕ ਮਾਫ ਕਰਨਾ ਕਿ ਚੌਟਾਲਾ ਪਰਿਵਾਰ ਦੇ ਇੱਕ ਲੀਡਰ ਦਾ ਬਿਆਨ ਆਇਆ, ਉਹ ਕਹਿੰਦੇ ਜੇ ਤੁਸੀਂ ਸਾਡਾ ਪਾਣੀ ਬੰਦ ਕਰ ਦਿਓਗੇ ਤਾਂ ਅਸੀਂ ਤੁਹਾਡਾ ਹਰਿਆਣੇ ਵਿੱਚ ਦੀ ਲੰਘਣਾ ਬੰਦ ਕਰ ਦਿਆਂਗੇ, ਤੁਹਾਨੂੰ ਤੁਸੀਂ ਦਿੱਲੀ ਕਿੱਧਰ ਦੀ ਜਾਓਗੇ।
ਹੂੰ ਹੂੰ
ਬੜਾ ਬੱਚਿਆਂ ਵਾਲਾ ਬਿਆਨ ਹੈ, ਬੜਾ ਹਾਸੋਹੀਣਾ ਬਿਆਨ ਹੈ।
ਚਲੋ, ਮੇਰੀ ਸਟ੍ਰੈਸ ਦੂਰ ਹੋ ਗਈ,
ਕਿ ਠੀਕ ਹੈ ਕਿ ਇਹਨਾਂ ਦੇ ਪੁਰਾ
ਮੇਰੀ ਸਟ੍ਰੈਸ ਦੂਰ ਹੋ ਗਈ।
ਇਹਨਾਂ ਦੇ ਪੁਰਾਣੇ ਲੀਡ ਜੀ ਇਹਨਾਂ ਦੇ ਪੁਰਾਣੇ ਲੀਡਰ ਵੀ ਇਸ ਤਰੀਕੇ ਦੀਆਂ ਤੈਂਬੜ ਸਾਹਿਬ ਸਟੇਟਮੈਂਟਾਂ ਦਿੰਦੇ ਰਹੇ ਨੇ। ਹਰਿਆਣੇ ਦੀ ਕੋਈ ਪਹਿਲੀ ਸਟੇਟਮੈਂਟ ਨਹੀਂ, ਇਹਨਾਂ ਦੇ ਜਿਹੜੇ ਇਸ ਤੋਂ ਪਿਛਲੇ ਸੀਗੇ ਦਾਦੇ ਪੜਦਾਦੇ, ਉਹਨਾਂ ਦੀਆਂ ਵੀ ਇਹ ਸਟੇਟਮੈਂਟਾਂ ਹੁੰਦੀਆਂ ਸੀ ਕਿ ਹਰਿਆਣੇ ਵਿੱਚ ਦੀ ਪੰਜਾਬ ਦਾ ਲਾਂਘਾ ਬੰਦ ਹੋ ਜਾਊਗਾ ਜੇਕਰ ਪਾਣੀ ਦੇ ਮੁੱਦੇ ਉੱਤੇ ਸਾਡੇ ਨਾਲ ਕੋਆਪਰੇਟ ਨਹੀਂ ਕਰੋਗੇ।
ਹੁਣ ਇਸ ਤੋਂ ਵੀ ਹੈਰਾਨੀ ਵਾਲੀ ਗੱਲ, ਮੈਂ ਮੇਨ ਮੇਨ ਅੰਸ਼ ਲੈ ਰਿਹਾ, ਹਾਲਾਂਕਿ ਮੁੱਦਾ ਤਾਂ ਇਹ ਬਹੁਤ ਵੱਡਾ ਹੈ, ਪਰ ਮੈਨੂੰ ਕੋਸ਼ਿਸ਼ ਹੈ ਕਿ ਮੈਂ ਦਰਸ਼ਕਾਂ ਤੱਕ ਇਹਨੂੰ ਬਰੀਫ ਦੇ ਵਿੱਚ ਰੱਖ ਸਕਾਂ। ਨਾਇਬ ਸਿੰਘ ਸੈਣੀ ਜਿਹੜੇ ਨੇ ਉਹ ਕਹਿੰਦੇ ਨੇ ਕਿ ਪੰਜਾਬ ਨੂੰ ਭਾਈ ਕਨ੍ਹਈਏ ਵਾਂਗੂ ਸੇਵਾ ਦੇ ਰੂਪ ਵਿੱਚ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਦੇਣਾ ਚਾਹੀਦਾ। ਪੰਜਾਬ ਤਾਂ ਮਹਿਮਾਨ ਨਵਾਜੀ ਲਈ ਮੰਨਿਆ ਜਾਂਦਾ ਹੈ, ਪੰਜਾਬ ਤਾਂ ਇੱਕ ਪਾਣੀ ਹੈ ਜਿਹੜਾ, ਪੰਜਾਬ ਤਾਂ ਸੇਵਾ ਲਈ ਮੰਨਿਆ ਜਾਂਦਾ। ਪਾਣੀ ਉੱਤੇ ਪੰਜਾਬ ਇਸ ਤਰੀਕੇ ਦੇ ਨਾਲ ਕਿਉਂ ਅੜੀਅਲ ਜਿਹੜਾ ਰਵੱਈਆ ਉਹ ਅਪਣਾ ਰਿਹਾ? ਮੈਂ ਇੱਥੇ ਹਰਿਆਣੇ ਦੇ ਜਿਹੜੇ ਚੀਫ ਮਿਨਿਸਟਰ ਹੈ ਉਹਨਾਂ ਦੀ ਸਟੇਟਮੈਂਟ ਦਾ ਜਵਾਬ ਆਪਣੇ ਪੱਧਰ ਦੇ ਉੱਤੇ ਦੇਣਾ ਚਾਹੂੰਗਾ। ਉਹ ਇਹ ਹੈ ਸੈਣੀ ਸਾਹਿਬ ਕਿ ਗੱਲ ਇਸ ਤਰੀਕੇ ਨਾਲ ਹੈ ਕਿ ਪੰਜਾਬ ਹਮੇਸ਼ਾ ਹੀ ਸਮਾਜ ਸੇਵਾ ਦੇ ਲਈ, ਮਨੁੱਖਤਾ ਦੀ ਸੇਵਾ ਦੇ ਲਈ ਅੱਗੇ ਖੜਦਾ ਹੈ, ਪਰ ਗੱਲ ਇਹ ਹੈ ਕਿ ਤੁਸੀਂ ਮੰਗ ਕਿਸ ਤਰੀਕੇ ਨਾਲ ਰਹੇ ਹੋ, ਹੱਕ ਨਾਲ ਮੰਗ ਰਹੇ ਹੋ ਕਿ ਬੇਨਤੀ ਨਾਲ ਮੰਗ ਰਹੇ ਹੋ? ਭਾਈ ਕਨ੍ਹਈਏ ਤੋਂ ਜੇਕਰ ਕੋਈ ਮਸ਼ਕ ਖੋਹੰਦਾ ਤਾਂ ਹੋ ਸਕਦਾ ਕਿ ਭਾਈ ਕਨ੍ਹਈਆ ਵੀ ਤੇਗ ਵਾਹੁੰਦੇ। ਹਾਂ, ਠੀਕ ਹੈ ਕਿ ਉਸ ਵਕਤ ਬੜੀ ਜ਼ਰੂਰਤ ਸੀ ਤੇ ਉਸ ਜ਼ਰੂਰਤ ਦੇ ਵਿੱਚ ਜਿਹੜੀ ਅਰਜ਼ ਸੀ ਉਹ ਭਾਈ ਕਨ੍ਹਈਆ ਜੀ ਨੇ ਮੰਨੀ ਸੀ। ਜੇ ਤੁਸੀਂ ਸਿੱਖਾਂ ਦੇ ਇਤਿਹਾਸ ਨੂੰ, ਪੰਜਾਬੀਆਂ ਦੇ ਇਤਿਹਾਸ ਨੂੰ ਭਾਈ ਕਨ੍ਹਈਏ ਦੇ ਰੂਪ ਵਿੱਚ ਦੇਖਦੇ ਹੋ ਤਾਂ ਤੁਸੀਂ ਉਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਵੀ ਦੇਖੋ ਕਿ ਜ਼ੁਲਮ ਕਰਨ ਵਾਲਿਆਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਨਾਸ਼ ਕੀਤਾ ਜਾਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਹੱਕਾਂ ਦੇ ਲਈ ਲੜਿਆ ਜਾਂਦਾ ਹੈ, ਕਿਸ ਤਰੀਕੇ ਲਈ ਆਪਣੇ ਹੱਕ ਹੈ ਜਿਹੜੇ ਉਹ ਪ੍ਰਾਪਤ ਕੀਤੇ ਜਾਂਦੇ ਆ। ਇਹ ਸਾਰੀਆਂ ਪੋਲੀਟੀਕਲੀ ਸਟੇਟਮੈਂਟ ਹੈ। ਰਾਜਾ ਵੜਿੰਗ ਜੀ ਕਹਿੰਦੇ ਨੇ ਕਿ ਬੀਜੇਪੀ ਕਰਕੇ ਸਾਰਾ ਕੁਝ ਹੋ ਰਿਹਾ। ਆਮ ਆਦਮੀ ਪਾਰਟੀ ਕਹਿੰਦੇ ਆ ਕਿ ਅਸੀਂ ਹਰਿਆਣੇ ਨੂੰ ਇੱਕ ਬੂੰਦ ਨਹੀਂ ਦੇਣੀ। ਪਰ ਜਦੋਂ ਇਸੇ ਹੀ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਲੜ ਰਹੀ ਸੀ, ਉਹ ਪਾਣੀਆਂ ਦੇ ਮੁੱਦੇ ਉੱਤੇ ਸਟੇਟਮੈਂਟ ਇਹ ਦੇ ਰਹੀ ਸੀ ਕਿ ਅਸੀਂ ਬਣਦਾ ਹੱਕ ਹਰਿਆਣੇ ਨੂੰ ਪਾਣੀ ਦਾ ਜ਼ਰੂਰ ਦਿਵਾਵਾਂਗੇ। ਇਹ ਕਾਂਗਰਸ ਜਦੋਂ ਹਰਿਆਣੇ ਦੇ ਵਿੱਚ ਇਲੈਕਸ਼ਨ ਲੜਦੀ ਹੈ ਤਾਂ ਹਰਿਆਣੇ ਦੀ ਤਰਫ ਤੋਂ ਇਹਨਾਂ ਦੇ ਵੱਡੇ ਜਿਹੜੇ ਲੀਡਰ ਨੇ, ਭੁਪਿੰਦਰ ਸਿੰਘ ਹੁੱਡਾ ਜੀ ਜਿਹੜੇ ਹਰਿਆਣੇ ਤੋਂ ਆਉਂਦੇ ਨੇ ਜਾਂ ਇਸ ਤੋਂ ਵੀ ਹੋਰ ਜਿਹੜੇ ਲੀਡਰ ਨੇ, ਉਹ ਇਹ ਸਟੇਟਮੈਂਟਾਂ ਦਿੰਦੇ ਨੇ ਕਿ ਅਸੀਂ ਹਰਿਆਣੇ ਦੇ ਪਾਣੀ ਦਾ ਮਸਲਾ ਹੱਲ ਕਰਾਂਗੇ। ਇਸੇ ਤਰੀਕੇ ਨਾਲ ਰਾਜਸਥਾਨ ਵਿੱਚ ਜਦੋਂ ਇਹ ਕਾਂਗਰਸ ਦੀ ਪਾਰਟੀ ਇਲੈਕਸ਼ਨ ਲੜਦੀ, ਉਹ ਵੀ ਕਹਿੰਦੀ ਹੈ। ਈਵਨ ਇੱਥੋਂ ਤੀਕਰ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਵਕਤ ਹਰਿਆਣੇ ਦੀਆਂ ਕੁਝ ਸੀਟਾਂ ਤੇ ਲੜਦੀ ਸੀ ਉਦੋਂ ਪਾਣੀ ਉੱਤੇ ਉਹ ਕਲੀਅਰ ਕੱਟ ਸਟੈਂਡ ਨਹੀਂ ਲੈਂਦੀ ਸੀ।
ਜੀ,
ਉਹ ਕਹਿੰਦੀ ਸੀ ਕਿ ਮੁੱਦਾ ਦੋ ਸਟੇਟਾਂ ਦਾ ਹੱਲ ਹੋਣਾ ਚਾਹੀਦਾ ਤੇ ਅਸੀਂ ਹੱਲ ਕਰਾਂਗੇ। ਇਹ ਮਲਮੀ ਜ਼ਬਾਨ ਦੇ ਨਾਲ ਦਿੱਤੀਆਂ ਗਈਆਂ ਸਟੇਟਮੈਂਟਾਂ ਦੱਸਦੀਆਂ ਕਿ ਤੁਸੀਂ ਰਾਜਨੀਤੀ ਸੇਧ ਰਹੇ ਹੋ। ਮੈਂ ਇੱਥੇ ਬੜੀ ਗਾਰੰਟੀ ਨਾਲ ਕਹਿ ਸਕਦਾ ਕਿ ਮੇਰੀ ਤੁਸੀਂ ਇਹ ਜਿਹੜੀ ਮੈਂ ਹੁਣ ਸਟੇਟਮੈਂਟ ਦੇਊਂਗਾ ਤੁਸੀਂ ਰਿਕਾਰਡ ਕਰ ਲਿਓ ਤੇ ਕਿਸੇ ਵਕਤ ਵੀ ਕਿਸੇ ਵੀ ਲੀਡਰ ਨੂੰ ਕਿਸੇ ਤੋਂ ਭਾਵ ਹੈ ਕਿ ਮੈਂ ਇੱਥੇ ਕਹਿ ਦਿੰਦਾ ਕਿ ਚਾਲੀ ਤੋਂ ਪੰਜਾਹ ਪਰਸੈਂਟ ਲੀਡਰਾਂ ਨੂੰ ਨਹੀਂ ਪਤਾ ਹੋਣਾ ਕਿ B B M B Bhakra Beas management board ਦੀ ਬਣਤਰ ਕੀ ਹੈ, ਉਹਦੇ ਵਿੱਚ ਕਿਸ ਤਰੀਕੇ ਨਾਲ ਮੈਂਬਰ ਲੱਗਦੇ ਹੈ, ਉਹਦੀ ਪਾਰਟੀਸ਼ਨ ਕੀ ਹੈ, ਉਹ ਪਾਣੀ ਕਦੋਂ ਕਦੋਂ ਕਿਵੇਂ ਕਿਵੇਂ ਮਿਲਿਆ, ਉੱਨੀ ਸੌ ਸੱਠ ਦੀ ਪੁਨਰ ਜਿਹੜੀ ਇੱਕ ਤਰੀਕੇ ਨਾਲ ਐਕਟ ਬਣਿਆ ਸੀ ਉਹ ਕੀ ਸੀ, ਇਹ ਬੋਰਡ ਦੇ ਉੱਤੇ ਇਹਦੀ ਸੁਰੱਖਿਆ ਕਿਹਦੇ ਕੋਲੇ ਆ, ਕੁੱਲ ਮੈਂਬਰ ਕੌਣ ਹੈ, ਚੇਅਰਮੈਨ ਕੌਣ ਹੈ, ਮੋਦੀ ਸਾਹਿਬ ਨੇ ਇਹਦੇ ਵਿੱਚ ਕੀ ਤਬਦੀਲੀ ਕੀਤੀ ਹੈ। ਮੈਂ ਗਰੰਟਡ ਕਹਿ ਰਿਹਾ, ਮੈਂ ਰਿਕਾਰਡਡ ਇਹ ਸਟੇਟਮੈਂਟ ਛੱਡਨੇ ਆ ਕਿ ਸਾਡੇ ਚਾਲੀ ਪਰਸੈਂਟ ਲੀਡਰਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਮਸਲਾ ਕੀ ਹੈ। ਬਸ ਤੈਂਬੜ ਸਾਹਿਬ, ਤੁਸੀਂ ਕਿਹਾ ਕਿ ਆ ਕੇ ਕਹਿ ਦੇਣਾ ਕਿ ਅਸੀਂ ਬੂੰਦ ਨਹੀਂ ਦੇਣੀ। ਬੂੰਦ ਨਹੀਂ ਦੇਣੀ ਦਾ ਮਤਲਬ ਕੀ ਹੈ? ਤੁਸੀਂ ਲੀਗਲ ਵੇ ਦੇ ਨਾਲ ਆਪਣੇ ਆਪ ਨੂੰ ਡਿਫੈਂਡ ਕਰੋ, ਤੁਸੀਂ ਆਪਣੀ ਗੱਲ ਰੱਖੋ। ਅਸਲ ਵਿੱਚ ਇਹ ਜੇਕਰ ਅੱਜ ਭਾਰਤ ਦੀ ਆਜ਼ਾਦੀ ਤੋਂ ਲਗਭਗ ਅੱਠ ਦਹਾਕੇ ਜਾਂ ਕਹਿ ਦਈਏ ਕਿ ਅੱਸੀ ਵਰਿਆਂ ਦੇ ਨੇੜੇ ਤੇੜੇ ਜਾ ਕੇ ਵੀ ਸਟੇਟਾਂ ਪਾਣੀ ਦੀ ਵੰਡ ਪਿੱਛੇ ਲੜੀ ਜਾਂਦੀਆਂ, ਤਾਂ ਇਹ ਲੀਡਰਸ਼ਿਪ ਦੀ ਸਭ ਤੋਂ ਵੱਡੀ ਨਲਾਇਕੀ ਹੈ। ਇਹਦੇ ਉੱਤੇ ਤਾਂ ਕੋਈ ਦੋ ਰਾਏ ਹੀ ਨਹੀਂ, ਕਿਉਂਕਿ ਸਟੇਟਾਂ ਵਿੱਚ ਅਸੀਂ ਸਾਊਥ ਵਾਲੀ ਸਾਈਡ ਤੇ ਜਦੋਂ ਅਸੀਂ ਗੱਲ ਕਰੀਏ, ਸਾਊਥ ਸਟੇਟਾਂ ਦੀ ਗੱਲ ਕਰੀਏ ਤੈਂਬੜ ਸਾਹਿਬ, ਸਾਊਥ ਸਟੇਟਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬੋਰਡ ਬਣਾਏ ਆ, ਟ੍ਰਿਬਿਊਨਲ ਬਣਾਏ ਆ।
ਜੀ
ਕੋਈ ਵੀ ਮਸਲਾ ਹੁੰਦਾ ਉਹ ਬੜੇ ਵਧੀਆ ਤਰੀਕੇ ਨਾਲ, ਕੋਈ ਇਹ ਤਾਂ ਨਹੀਂ ਕਿ ਇੱਥੇ ਹਰਿਆਣਾ ਤੇ ਜਿਹੜਾ ਪੰਜਾਬ ਹੈ ਇਹਨਾਂ ਦੇ ਪਾਣੀ ਦੇ ਡਿਸਪਿਊਟ ਨੇ, ਕੰਟਰੀਆਂ ਵਿੱਚ ਵੀ ਪਾਣੀ ਦੇ ਡਿਸਪਿਊਟ ਨੇ, ਸਟੇਟਾਂ ਵਿੱਚ ਵੀ ਪਾਣੀ ਦੇ ਡਿਸਪਿਊਟ ਨੇ, ਪਰ ਉਹ ਕੀ ਇਸ ਤਰੀਕੇ ਨਾਲ ਕਹਿੰਦੇ ਨੇ ਕਿ ਅਸੀਂ ਇੱਕ ਬੂੰਦ ਨਹੀਂ ਦੇਣੀ, ਅਸੀਂ ਇਸ ਇੱਥੇ ਧਰਨਾ ਲਾ ਦਿਆਂਗੇ। ਹੁਣ ਅੱਜ ਉੱਥੇ ਕੁਝ ਉੱਥੇ ਜਿਹੜੀ ਫੋਰਸ ਹੈ ਬੀਬੀਐਮਬੀ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਪੁਲਿਸ ਲਾ ਦਿੱਤੀ ਗਈ ਹੈ ਅੱਜ। ਨੰਬਰ ਦੋ ਦੇ ਉੱਤੇ ਕੁਝ ਲੀਡਰ ਆ ਜਿਹੜੇ ਉੱਥੇ ਮੈਂ ਮੰਤਰੀ ਸਾਹਿਬ ਨੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ, ਮਾਨ ਸਾਹਿਬ ਵੀ ਉੱਥੇ ਪੁੱਜ ਗਏ ਆ। ਹੁਣ ਇਹ ਪਾਣੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਹੈ, ਪਾਣੀ ਨੂੰ ਵੰਡ ਕਰਨ ਦੀ ਕੋਸ਼ਿਸ਼ ਨਹੀਂ, ਪਾਣੀ ਵਿੱਚ ਸਿਆਸੀ ਅੱਗ ਲਾਈ ਜਾ ਰਹੀ ਹੈ ਤੇ ਉਹ ਸਿਆਸੀ ਅੱਗ ਹੈ ਜਿਹੜੀ ਉਹ ਵੋਟਾਂ ਦੀਆਂ ਪਰਚੀਆਂ 'ਚ ਕਨਵਰਟ ਹੋਊਗੀ, ਉਹ ਭਾਈਚਾਰਕ ਫੁੱਟ ਵਿੱਚ ਕਨਵਰਟ ਹੋਊਗੀ। ਜਿਸ ਤਰੀਕੇ ਨਾਲ ਅਸੀਂ ਕੱਲ੍ਹ ਗੱਲ ਕੀਤੀ ਸੀ ਕਿ ਜਾਤੀ ਦੇ ਆਧਾਰ ਦੇ ਉੱਤੇ ਵੰਡ ਪਾ ਲਓ, ਤਾਂ ਇਹ ਵੀ ਇੱਕ ਵੰਡ ਹੈ। ਹੁਣ ਜੇ ਪੀਣ ਵਾਲੇ ਪਾਣੀ ਦਾ ਮਸਲਾ ਕੋਈ ਕਿਸਾਨੀ ਦਾ ਮਸਲਾ ਤਾਂ ਨਹੀਂ, ਪੀਣ ਵਾਲਾ ਪਾਣੀ ਤਾਂ ਹਰ ਇੱਕ ਸ਼ਹਿਰੀ ਵੀ ਪੀਂਦਾ, ਦੁਕਾਨਦਾਰ ਵੀ ਪੀਂਦਾ, ਜੌਬ ਵਾਲਾ ਵੀ ਪੀਂਦਾ ਤੇ ਇੱਕ ਕਿਸਾਨ ਵੀ ਪੀਂਦਾ। ਇਹ ਤਾਂ ਪੂਰੇ ਪੰਜਾਬ ਦਾ ਮਸਲਾ ਹੈ ਨਾ। ਜਿਹੜੇ ਅੱਜ ਤੱਕਰ ਪਾਣੀ ਨਾਲ ਜੁੜੇ ਹੋਏ ਟ੍ਰਿਬਿਊਨਲ ਨੇ, ਬੋਰਡ ਨੇ, ਤੈਂਬੜ ਸਾਹਿਬ, ਉਹ ਕਹਿੰਦੇ ਆ ਕਿ ਉੱਨੀ ਉਹ ਕਹਿੰਦੇ ਵੀਹ ਸੌ ਛੱਤੀ ਸੈਂਤੀ ਵਿੱਚ ਜਾ ਕੇ ਪੰਜਾਬ ਕੋਲੇ ਪੀਣ ਵਾਲਾ ਪਾਣੀ ਨਹੀਂ ਹੋਊਗਾ।
ਜੀ
ਤਾਂ ਜੇ ਪੀਣ ਵਾਲਾ ਪਾਣੀ ਨਹੀਂ ਹੋਊਗਾ ਤਾਂ ਪਰ ਕਿਸਾਨ ਦਾ ਮਸਲਾ ਕਿਵੇਂ ਹੋ ਗਿਆ? ਇਹ ਤਾਂ ਮਸਲਾ ਹਰ ਇੱਕ ਦਾ ਬਣ ਗਿਆ ਨਾ, ਤੇ ਇਹਦੇ ਉੱਤੇ ਸੋਚਣ ਦੀ ਲੋੜ ਆ। ਸਿਰਫ ਸਿਆਸਤ ਹੋ ਰਹੀ ਹੈ, ਨਰੋਲ ਸਿਆਸਤ ਹੋ ਰਹੀ ਹੈ, ਚਾਹੇ ਅਕਾਲੀ ਦਲ ਨੇ ਕੀਤੀ, ਚਾਹੇ ਕਾਂਗਰਸ ਨੇ ਕੀਤੀ ਤੇ ਚਾਹੇ ਅੱਜ ਹੋ ਰਹੀ ਹੈ। ਜੀ
ਉਹੀ ਤਾਂ ਆਪਾਂ ਕਹਿ ਰਹੇ ਸੀ ਪਹਿਲਾਂ, ਇੰਟਰਨੈਸ਼ਨਲ ਲਾਅ ਪੜ੍ਹਨ ਦੀ ਲੋੜ ਹੈਗੀ ਆ, ਉਹਨੂੰ ਅਪਲਾਈ ਕਰਨ ਦੀ ਲੋੜ ਹੈਗੀ ਆ, ਤਾਂ ਪੰਜਾਬ ਨੂੰ ਵੀ ਪਾਣੀ ਮਿਲ ਸਕਦਾ, ਸਾਰਿਆਂ ਨੂੰ ਮਿਲ ਸਕਦਾ ਹੈਗਾ, ਜੇ ਪ੍ਰੋਪਰ ਤਰੀਕੇ ਨਾਲ ਰੂਲਸ ਐਂਡ ਰੈਗੂਲੇਸ਼ਨ ਇਹ ਸਮਝਣ ਤੇ ਉਹਨਾਂ ਨੂੰ ਅਪਲਾਈ ਕਰਨ।
ਜੀ ਹੂੰ
ਅੱਜ ਇੰਨੀ ਛੇਤੀ ਦਾ ਏ ਆਈ ਵੀ ਨਹੀਂ ਸ਼ੇਰ ਤੋਂ ਬੱਕਰੀ ਬਣਾ ਦਿੰਦਾ ਜਿੰਨੇ ਇਹ ਬਣ ਜਾਂਦੇ। ਹੁਣ ਵੋਟਾਂ ਜਦੋਂ ਵੋਟ ਜੋ ਵੋਟਾਂ ਵੇਲੇ ਸ਼ੇ ਸ਼ੇਰ ਵੋਟਾਂ ਵੇਲੇ ਸ਼ੇਰ ਬਣਦੇ, ਮੈਂ ਆਹ ਕਰ ਦੂੰਗਾ, ਆਹ ਕਰ ਦੂੰਗਾ, ਮੁੜ ਕੇ ਚੁੱਪ ਕਰਕੇ ਬਹਿ ਜਾਂਦੇ।
<laughs> ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ ਜੀ
ਸੋ ਇੰਨੀ ਛੇਤੀ ਸੱਚੀ ਕਿ ਸ਼ੇਰ ਤੋਂ ਬੱਕਰੀ ਇਹ ਵੀ ਨਹੀਂ ਬਣਾ ਜਿੰਨੀ ਛੇਤੀ ਇਹ ਬਣ ਜਾਂਦੇ ਆ। ਸੋ ਗੱਲ ਕਹਿਣੀ ਬੜੀ ਸੌਖੀ ਹੁੰਦੀ ਹੈ ਤੇ ਮਨਵਾਣੀ ਬੜੀ ਬੜੀ ਔਖੀ ਹੁੰਦੀ ਆ।
ਜੀ
ਆ ਪਤਾ ਨਹੀਂ ਕਿਹੜੇ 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 ਬ੍ਰਾਂਡ ਦਾ ਪਾਣੀ ਇਹ ਪੀਂਦੇ ਆ ਜਿਹੜੇ ਉੱਠ ਕੇ ਇੱਧਰ ਜਵਾਬ ਦੇਣ ਲੱਗ ਪੈਂਦੇ ਆ, ਸੋਚਦੇ ਨਹੀਂ। ਤਾਂ ਹੀ ਮੇਰੀ ਸਟ੍ਰੈਸ ਦੂਰ ਹੋ ਜਾਂਦੀ ਹੈ। ਸੋਚ ਨਹੀਂ ਆਪਾਂ ਕਹਿ ਕੀ ਰਹੇ ਹੈਗੇ ਆ, ਇਹਦਾ ਫਿਊਚਰ ਵਿੱਚ ਇਫੈਕਟ ਕੀ ਹੋ ਸਕਦਾ। ਕੱਲ੍ਹ ਨੂੰ ਸਾਨੂੰ ਕਿਸੇ ਚੀਜ਼ ਦੀ ਲੋੜ ਹੋ ਹੋਵੇ ਤਾਂ ਉਹ ਕਹਿ ਦੇਣ ਤੁਹਾਨੂੰ ਜ਼ੀਰੋ ਪਰਸੈਂਟ ਦੇਵਾਂਗੇ, ਫਿਰ ਪੰਜਾਬ ਦਾ ਕੀ ਬਣੂਗਾ, ਫਿਰ ਲੋਕਾਂ ਦਾ ਕੀ ਬਣੂਗਾ?
ਹੂੰ
ਲੋਕਾਂ ਬਾਰੇ ਨਹੀਂ ਸੋਚਦੇ, ਆਪਣੀ ਸੀਟਾਂ ਬਾਰੇ ਸੋਚਦੇ ਆ। ਪੰਜਾਬ ਦੀ ਸਿਆਸਤ, ਇੰਡੀਆ ਸਿਆਸਤ ਬਹੁਤ ਗੰਦੀ ਸਿਆਸਤ ਹੈਗੀ ਆ।
ਜੀ
ਸੋ ਜਿਹੜੇ ਬਾਹਰ-ਬਾਹਰ ਕੰਟਰੀ ਬਾਹਰ ਕੰਟਰੀ ਵਿੱਚ ਪਹੁੰਚ ਰਹੀ ਹੈਗੀ ਆ, ਉਹਦੇ ਸਾਈਡ ਇਫੈਕਟ ਹਰ ਇੱਕ ਨੂੰ ਸਹਿਣੇ ਪੈਂਦੇ ਆ। ਆ ਕਰੋ ਪੋਲਿਟਿਕਸ ਹੁੰਦੇ ਇੱਥੇ। ਦੇਖੋ ਜੀ, ਜਸਵਿੰਦਰ ਜੀ, ਮੈਨੂੰ ਨਹੀਂ ਪਤਾ ਕਿਸੇ ਨੇ ਪਟੀਸ਼ਨ ਪਾ ਦਿੱਤੀ ਕਿ ਨਹੀਂ। ਜਿਹੜੀ ਜਿਹੜੀ ਪਟੀਸ਼ਨ ਆਪਾਂ ਸੋਚਦੇ ਸੀਗੇ ਵੀ ਨੱਬੇ ਇਕਾਨਵੇਂ ਜਾਣੇ ਨੇ ਪੀਰ ਪੌਲਵੀਰ ਦੇ ਅਗੇਂਸਟ ਨਾ ਆਪਣਾ ਨਾਂ ਦਰਜ ਕੀਤਾ ਥਾ, ਇੱਕ ਬੰਦਾ ਉਹਦਾ ਮੈਨੇਜਰ ਸੀਗਾ।
ਜੀ
ਸੋ ਇਹ ਬੱਚਿਆਂ ਵਾਲੀ ਪੋਲਿਟਿਕਸ ਆ। ਤੁਸੀਂ ਤੁਸੀਂ ਕਿਹੜੇ ਕਿਹੜੇ ਕੰਮ ਕੰਮ ਕਰਨ ਲੱਗੇ ਹੋਏ?
ਹੂੰ
ਮਾਫ ਕਰਨਾ, ਮੇਰੇ ਸੈੱਲਫੋਨ ਤੇ ਫੋਨ ਆਉਂਦਾ ਸੀਗਾ, ਤੁਸੀਂ ਸਟੂਡੀਓ ਵਿੱਚ ਕਰ ਸਕਦੇ ਚਾਰ ਸੌ ਸੋਲਾਂ ਅੱਠ ਸੌ ਸੈਂਤੀ ਪੰਦਰਾਂ ਪੰਦਰਾਂ ਤੇ। ਸੋ ਬੱਚਿਆਂ ਵਾਲੀ ਸਿਆਸਤ ਨਾ ਖੇਲੋ, ਲੋਕਾਂ ਦੀਆਂ ਜਾਨਾਂ ਜਾਂਦੀਆਂ। ਰਾਤ ਦਿਨ ਲੋਕੀ ਮਿਹਨਤ ਕਰਦੇ ਆ, ਕੰਮ ਕਰਦੇ ਆ, ਉਹਨਾਂ ਨੂੰ ਹੱਕ ਦੀ ਕਮਾਈ ਤੇ ਰੋਟੀ ਤੇ ਪਾਣੀ ਨਹੀਂ ਮਿਲਦਾ। ਤੁਸੀਂ ਕਿਹੜੇ ਆਪਣੇ ਮੱਘੇ ਮਾਰਨ ਲੱਗੇ ਹੋ? ਬਾਅਦ 'ਚ ਤੁਸੀਂ ਫਿਰ ਚੁੱਪ ਕਰਕੇ ਬਹਿ ਜਾਣਾ, ਕੱਖ ਨਹੀਂ ਬਣਨਾ ਇਹਨਾਂ ਦਾ। ਥੋੜ੍ਹੇ ਦਿਨ ਸਿਆਸਤ ਸਿਆਸਤ ਖੇਡਣੀ ਆ, ਮੁੜ ਕੇ ਫਿਰ ਆਪਣੇ ਆਪਣੇ ਰਾਹੀ ਇਹਨਾਂ ਨੇ ਹੋਣਾ। ਵੋਟਾਂ ਵੋਟਾਂ ਦੀ ਗੱਲ ਆ, ਜਿੱਤ ਹਾਰ ਦੀ ਗੱਲ ਹੈਗੀ ਆ। ਜੋ ਕੁਝ ਪੀਰ ਪੌਲਵੀਰ ਨਾਲ ਹੋਇਆ ਉੱਥੇ ਇਹਨਾਂ ਦੀ ਰਾਈਡਿੰਗ ਵਿੱਚ, ਹਾਂ ਹਾਰ ਗਏ, ਇੱਕ ਦੋ ਬੰਦੇ ਖੜ੍ਹੇ ਹੁੰਦੇ, ਪਰ ਜਿਸ ਤਰ੍ਹਾਂ ਨੱਬੇ ਬੰਦੇ ਖੜ੍ਹੇ ਕਰਕੇ ਕਨਫਿਊਜ਼ਨ ਕੀਤੀ ਹੈ, ਕਿੱਡੀ ਵੱਡੀ ਇਹਨਾਂ ਨੂੰ ਪੈਂਪਲੇਟ ਬਣਾਉਣੀ ਪਈ ਸਿਰਫ ਵੋਟਾਂ ਪਾਉਣ ਵਾਸਤੇ, ਲੋਕਾਂ ਨੂੰ ਕਨਫਿਊਜ਼ ਕੀਤਾ। ਐਟ the and ਲੋਕ ਹੀ ਕਨਫਿਊਜ਼ ਹੋਏ ਆ ਨਾ। ਇੱਧਰ ਦੀ ਸਿਆਸ ਸਿਆਸਤ ਨਾ ਖੇਲਿਆ ਕਰੋ, ਲੋਕ ਲੋਕਾਂ ਲੋਕਾਂ ਦੇ ਨਾਲ ਨਾ ਖੇਡਿਆ ਕਰੋ।
ਬਿਲਕੁਲ ਬਿਲਕੁਲ ਜੀ, ਹਾਂ ਜੀ।
ਪਾਣੀ, ਜਿਹੜਾ ਪਾਣੀ ਦਾ ਮਸਲਾ ਹੈ ਸਪੈਸ਼ਲੀ ਪੰਜਾਬ ਵਾਸਤੇ, ਇਹ ਤਾਂ ਬਹੁਤ ਲੰਬੇ ਸਮੇਂ ਤੋਂ ਲੜਾਈ ਚੱਲਦੀ ਆ ਰਹੀ ਹੈ। ਜਦੋਂ ਇਲੈਕਸ਼ਨ ਹੁੰਦੀ ਹੈ ਉਦੋਂ ਬੋਲਣ ਲੱਗ ਪੈਂਦੇ ਹਨ। ਕਿੰਨੇ ਸਾਲ ਲੰਘ ਗਏ, ਇਹਨਾਂ ਨੇ ਕੱਖ ਨਹੀਂ ਕੀਤਾ
ਨਹੀਂ ਦੇਖੋ, ਗੱਲ ਤਾਂ ਇਸੇ ਤਰੀਕੇ ਦੇ ਨਾਲ ਹੀ ਹੈ ਨਾ ਕਿ ਜੇਕਰ ਤੁਸੀਂ ਮਸਲੇ ਹੱਲ ਨਹੀਂ ਕਰਨੇ, ਮੈਂ ਪਹਿਲਾਂ ਕਹਿ ਦਿੱਤਾ ਕਿ ਅੱਸੀ ਸਾਲਾਂ ਵਿੱਚ ਕਿੰਨੀਆਂ ਹੀ ਸਰਕਾਰਾਂ, ਕੋਈ ਸਰਕਾਰ ਦਾ ਲੀਡਰ ਇਹ ਨਹੀਂ ਕਹਿ ਸਕਦਾ ਕਿ ਅਸੀਂ ਸੱਤਾ 'ਚ ਨਹੀਂ ਆਏ, ਅਸੀਂ ਮਸਲਾ ਹੱਲ ਕਰ ਦਿੰਦੇ। ਹਰ ਇੱਕ ਬੰਦਾ ਸੱਤਾ ਵਿੱਚ ਆਇਆ, ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਆਈ ਹੈ, ਕਾਂਗਰਸ ਸੱਤਾ ਦੇ ਵਿੱਚ ਰਹੀ ਹੈ ਤੇ ਅਕਾਲੀ ਦਲ ਦੇ ਨਾਲ ਬੀਜੇਪੀ ਜਿਹੜਾ ਗੱਠਜੋੜ ਸੱਤਾ ਦੇ ਵਿੱਚ ਰਿਹਾ। ਕੋਈ ਇਹ ਵੀ ਨਹੀਂ ਕਹਿ ਸਕਦਾ ਕਿ ਜੇਕਰ ਸਾਨੂੰ ਕੇਂਦਰ ਦੀ ਸਪੋਰਟ ਮਿਲਦੀ ਤਾਂ ਅਸੀਂ ਤਾਂ ਕਰਕੇ ਰਿਲੀਜਨ ਪਾਰਟੀ ਹੈ ਜਿਹੜੀ ਉਹ ਮਸਲਾ ਹੱਲ ਕਰ ਦਿੰਦੀ, ਕਿਉਂਕਿ ਕੇਂਦਰ ਦੀ ਸਪੋਰਟ ਵੀ ਰਹੀ ਹੈ। ਇੱਕ ਵਕਤ ਕਾਂਗਰਸ ਦੀ ਸਰਕਾਰ ਪੰਜਾਬ ਵਿੱਚ ਵੀ ਰਹਿੰਦੀ ਹੈ ਤੇ ਸੈਂਟਰ ਵਿੱਚ ਵੀ ਰਹਿੰਦੀ ਹੈ, ਉਦੋਂ ਵੀ ਇਹ ਮਸਲਾ ਹੱਲ ਹੋ ਸਕਦਾ ਸੀ। ਇੱਕ ਵਕਤ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਰਹਿੰਦਾ ਤੇ ਉਧਰ ਕੇਂਦਰ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਰਹਿੰਦੀ ਹੈ, ਫਿਰ ਨਰਿੰਦਰ ਮੋਦੀ ਦੀ ਸਰਕਾਰ ਰਹਿੰਦੀ ਹੈ ਤੇ ਮਸਲਾ ਇਹ ਉਦੋਂ ਵੀ ਹੱਲ ਹੋ ਸਕਦਾ ਸੀ। ਤੈਂਬੜ ਸਾਹਿਬ, ਤੁਹਾਡੇ ਯਾਦ ਹੋਊਗਾ ਇੱਕ ਵਾਰੀ ਜਲੰਧਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਬੋਲਦੇ ਹੋਏ ਸਟੇਜ ਤੇ ਕਿਹਾ ਸੀ ਕਿ ਬਾਦਲ ਸਾਹਿਬ ਮੇਰੇ ਕੋਲੇ ਬਹੁਤ ਵਾਰੀ ਆਏ, ਪਰ ਆਪਦੇ ਨਿੱਜੀ ਕੰਮਾਂ ਲਈ ਆਏ, ਪੰਜਾਬ ਆਪਦੇ ਨਿੱਜੀ ਕੰਮਾਂ ਲਈ ਆਏ, ਪੰਜਾਬ ਲਈ ਕਦੇ ਨਹੀਂ ਆਏ।
ਜੀ। ਹੂੰ ਹੂੰ
ਹੁਣ ਹਾਲਾਂਕਿ ਉਹ ਬਹੁਤ ਸ਼ਾਈ ਨੇਚਰ ਦੇ ਇੱਕ ਜੀ
ਉਹੀ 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 ਬਾਦਲ ਉਹੀ ਉਹੀ ਬਾਦਲ ਜਿਹੜੇ ਸਪੋਰਟਰ ਆ, ਕਹਿੰਦੇ ਵੀ ਵੀ ਲੀਡਰ ਬਹੁਤ ਵਧੀਆ ਰਿਹਾ, ਪੰਜਾਬ ਵਾਸਤੇ ਬਹੁਤ ਕੁਝ ਕੀਤਾ। ਪਤਾ ਆਪਣੇ ਵਾਸਤੇ ਕੀਤਾ, ਹੁਣ ਸਿਰ ਤੇ ਪੱ ਸਿਰ ਤੇ ਪੱਗ ਰੱਖ ਕੇ ਉਹਨਾਂ ਨੇ ਆਪਣੇ ਵਾਸਤੇ ਕੀਤਾ, ਲੋਕ ਲੋਕਾਂ ਨਾਲ ਖੇਡਿਆ।
ਦੇਖੋ, ਗੱਲ ਇਸ ਤਰੀਕੇ ਨਾਲ ਆ ਕਿ ਜੇਕਰ ਅਸੀਂ ਥੋੜ੍ਹੇ ਜਿਹੇ ਕੰਮਾਂ ਨੂੰ ਬਹੁਤ ਜ਼ਿਆਦਾ ਉਸ ਨੂੰ ਵਧਾ ਚੜਾ ਕੇ ਪੇਸ਼ ਕਰੀਏ ਤਾਂ ਅਸੀਂ ਭਗਤ ਹੋ ਸਕਦੇ ਹਾਂ, ਪਰ ਜੇਕਰ ਕਿਸੇ ਬੰਦੇ ਦੀ ਸਹੀ ਤਰੀਕੇ ਦੇ ਨਾਲ ਜਾਣ ਪਹਿਚਾਣ ਕਰਨੀ ਹੋਵੇ ਕਿ ਉਹਦਾ ਕੈਲੀਬਰ ਕੀ ਸੀ, ਉਹਦੇ ਕੋਲ ਪਾਵਰ ਕਿੰਨੀ ਸੀ, ਉਹਨੇ ਅਟੈਂਪਟ ਕਿੰਨਾ ਕੀਤਾ, ਤੁਸੀਂ ਫੇਰ ਕਿਸੇ ਪਰਸਨੈਲਿਟੀ ਨੂੰ ਜੱਜ ਕਰ ਸਕਦੇ ਹੁੰਦੇ ਹੋ।
ਜੀ।
ਤੁਸੀਂ ਕਹਿੰਦੇ ਹੋ ਕਿ ਬਾਦਲ ਸਾਹਿਬ ਨੇ ਖਾਲੇ ਬਣਾਤੇ ਜੀ, ਬਾਦਲ ਸਾਹਿਬ ਨੇ ਮੋਟਰਾਂ ਵਾਸਤੇ ਕਨੈਕਸ਼ਨ ਦੇ ਦਿੱਤੇ, ਚੀਫ ਮਿਨਿਸਟਰ ਸੀ, ਇਹ ਤਾਂ ਕੋਈ ਇਹ ਕੰਮ ਤਾਂ ਡੀਸੀ ਪੱਧਰ ਤੇ, ਐਮਐਲਏ ਪੱਧਰ ਤੇ, ਵੱਧ ਤੋਂ ਵੱਧ ਮਿਨਿਸਟਰ ਪੱਧਰ ਤੱਕ ਹੋ ਸਕਦੇ।
ਸਭ ਤੋਂ ਸਭ ਤੋਂ ਵੱਧ, ਮਾਫ ਮਾਫ ਕਰ, ਸਭ ਤੋਂ ਵੱਧ ਤਾਂ ਮੋਟਰ ਇਹਨਾਂ ਦੇ ਖੇਤਾਂ ਵਿੱਚ ਚੱਲਦੀ, ਇਹਨਾਂ ਦਾ ਫਾਇਦਾ ਹੋਇਆ, ਲੋਕਾਂ ਦਾ ਨੁਕਸਾਨ ਹੋਇਆ।
ਚੀਫ ਮਿਨਿਸਟਰ ਇਸ ਤੋਂ ਵੱਡੇ ਕੰਮ। ਬਿਲ ਬਿਲਕੁਲ ਜੀ, ਸਬਸਿਡੀ ਦੇ ਮਸਲੇ ਜਦੋਂ ਆਉਂਦੇ ਨੇ ਤਾਂ ਪਿੱਛੇ ਜੇ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਤੇ ਕੈਪਟਨ ਅਮਰਿੰਦਰ ਜੀ ਨੇ ਕਿਹਾ ਕਿ ਆਪਾਂ ਜੇਕਰ ਪੰਜਾਬ ਦੀ ਬਿਜਲੀ ਤੇ ਪਾਣੀ ਬਚਾਉਣੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੇ ਵੱਡੇ ਘਰ ਆ ਉਹਨਾਂ ਨੂੰ ਇਹ ਸਬਸਿਡੀ ਹੈ ਜਿਹੜੀ ਬਿਜਲੀ ਤੇ ਮਿਲਦੀ ਆ ਉਹ ਛੱਡਣੀ ਚਾਹੀਦੀ ਹੈ। ਤਾਂ ਕਿੰਨੇ ਬੰਦੇ ਰੈਡੀ ਹੋਏ? ਸਿਰਫ ਇੱਕ, ਮੈਂ ਇੱਥੇ ਨਾਮ ਲੈ ਦਿਆਂ, ਔਜਲਾ ਸਾਹਿਬ ਰੈਡੀ ਹੋਏ ਸੀ। ਹਾਂ ਠੀਕ ਹੈ, ਕਾਫੀ ਬੰਦਿਆਂ ਨੇ ਨਾਮ ਲਿਸਟ 'ਚ ਪਵਾਏ, ਪਰ ਉਹ ਬੰਦਿਆਂ ਦੇ ਨਾਮ ਲਿਸਟ 'ਚ ਹੀ ਰਹਿ ਗਏ, ਕਿਸੇ ਨੇ ਸਬਸਿਡੀ ਨਹੀਂ ਛੱਡੀ। ਈਵਨ ਮਨਪ੍ਰੀਤ ਬਾਦਲ ਤਿੱਕਰ ਬੰਦਿਆਂ ਨੇ ਸਬਸਿਡੀ ਛੱਡਣ ਤੋਂ ਉਸ ਵਕਤ ਜਿਹੜਾ ਇਨਕਾਰ ਕਰ ਦਿੱਤਾ ਸੀ। ਗੱਲ ਇਹ ਹੈ ਕਿ ਅਸੀਂ ਇੱਕੋ ਸਾਈਡ ਤੇ ਨਾ ਕਹੀ ਚੱਲੀਏ ਕਿ ਫਲਾਣੇ ਲੀਡਰ ਨੇ, ਮੈਂ ਨਹੀਂ ਕਹਿੰਦਾ ਜੋ ਕੁਝ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਉਹ ਚੰਗਾ ਕੀਤਾ, ਪਰ ਕੈਲੀਬਰ ਤੇ ਉਸ ਟਾਈਮ ਪਾਵਰ ਉਹਨਾਂ ਕੋਲੇ ਇਸ ਤੋਂ ਦੁੱਗਣਾ ਤਿੱਗਣਾ ਕਰਨ ਦੀ ਸੀ। ਸਵਾਲ ਇਹ ਹੈ ਕਿ ਤੁਸੀਂ ਕੈਲੀਬਰ ਤੇ ਪਾਵਰ ਦੇ ਅਕੋਰਡਿੰਗ ਅਟੈਂਪਟ ਕੀਤਾ। ਮੈਂ ਇੱਥੇ ਕਹਿ ਦੇਵਾਂ ਟੈਂਬਰ ਸਾਹਿਬ, ਮੈਂ ਕਹਿ ਦਿਆਂ ਕਿ ਮੈਂ ਦੋ ਮਿੰਟਾਂ ਦੀ ਖਬਰ ਦਿੱਤੀ ਤਾਂ ਮੇਰਾ ਕੈਲੀਬਰ ਤਾਂ ਚਾਲੀ ਮਿੰਟ ਦੀ ਖਬਰ ਦੇ ਦਿੰਦਾ, ਤੇ ਮੈਂ ਜੇ ਇਸੇ ਗੱਲ ਨੂੰ ਕਹੀ ਜਾਵਾਂ ਕਿ ਮੈਂ ਦੋ ਮਿੰਟ ਦੀ ਖਬਰ ਦਿੱਤੀ ਤੇ ਮੈਂ ਬਹੁਤ ਵੱਡੀ ਖਬਰ ਦਿੱਤੀ, ਇਹ ਮੇਰੇ ਭਗਤ ਕਹਿ ਦੇਣ, ਤਾਂ ਇਹ ਤਾਂ ਇੱਕ ਸਾਈਡ ਆ ਨਾ।
ਜੀ
ਦੂਜੀ ਸਾਈਡ ਇਹ ਹੈ ਕਿ ਮੇਰਾ ਕੈਲੀਬਰ ਕੀ ਕਹਿੰਦਾ ਸੀ। ਮੇਰਾ ਕੈਲੀਬਰ ਕਹਿੰਦਾ ਸੀ ਮੈਂ ਚਾਲੀ ਮਿੰਟਾਂ ਦੀਆਂ ਪੰਜ ਖਬਰਾਂ ਦੇ ਸਕਦਾ। ਇਸੇ ਤਰੀਕੇ ਦੇ ਨਾਲ ਹੀ ਇਹਨਾਂ ਮਿਨਿਸਟਰਾਂ ਦੀ ਗੱਲ ਹੈ ਕਿ ਜਦੋਂ ਇਹਨਾਂ ਦੇ ਪਾਰਟੀ ਦੇ ਜਿਹੜੇ ਬੰਦੇ ਨੇ ਉਹ ਗੱਲ ਕਰਦੇ ਨੇ, ਉਹ ਉਹ ਚੋਣਵੀਆਂ ਗੱਲਾਂ ਕਰਦੇ ਨੇ, ਉਹ ਅਕੋਰਡਿੰਗ ਟੂ ਪਰਸਨੈਲਿਟੀ ਗੱਲ ਨਹੀਂ ਕਰਦੇ ਕਿ ਇੱਕ ਸੀਐਮ ਦੀ ਪਰਸਨੈਲਿਟੀ ਕੀ ਹੁੰਦੀ, ਉਹ ਕਰ ਕੀ ਸਕਦਾ ਸਟੇਟ ਲਈ ਤੇ ਉਹਨੇ ਕੀਤਾ ਕੀ। ਇਹੀ ਗੱਲ ਜਲੰਧਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੇ ਸਟੇਜ ਤੋਂ ਕਹੀ ਸੀਗੀ ਕਿ ਬਾਦਲ ਸਾਹਿਬ ਮੇਰੇ ਕੋਲ ਬਹੁਤ ਵਾਰੀ ਆਏ ਪਰ ਨਿੱਜੀ ਕੰਮਾਂ ਲਈ ਆਏ। ਹੁਣ ਡਾਕਟਰ ਮਨਮੋਹਨ ਸਿੰਘ ਵਰਗੀ ਪਰਸਨੈਲਿਟੀ, ਹਾਲਾਂਕਿ ਬਹੁਤ ਸ਼ਾਈ ਨੇਚਰ ਹੈ, ਉਹ ਕਦੇ ਪਬਲਿਕਲੀ ਇਦਾਂ ਦੀ ਸਟੇਟਮੈਂਟ ਨਹੀਂ ਦਿੰਦੇ। ਜੇਕਰ ਉਹਨਾਂ ਨੇ ਸਟੇਟਮੈਂਟ ਦਿੱਤੀ ਤਾਂ ਗੱਲ ਵਿੱਚ ਤਰਕ ਹੈ। ਹਾਂ, ਇੱਕ ਗੱਲ ਮੈਂ ਇੱਥੇ ਜ਼ਰੂਰ ਕਹਿ ਦੇਵਾਂ ਕਿ ਕੈਪਟਨ ਅਮਰਿੰਦਰ ਦਾ ਪਹਿਲਾ ਰਾਜ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਦਾ ਸ਼ਾਨਦਾਰ ਰਿਹਾ। ਉਹਦੇ ਵਿੱਚ ਉਹਨਾਂ ਨੇ ਪਾਣੀਆਂ ਦੇ ਖਿਲਾਫ ਇੱਕ ਜਿਹੜਾ ਮਤਾ ਉਹ ਵਿਧਾਨ ਸਭਾ ਵਿੱਚ ਲੈ ਕੇ ਆਏ, ਜਿਹਦੇ ਕਰਕੇ ਉਹਨਾਂ ਦੀ ਸੈਂਟਰਲ ਕਾਂਗਰਸ ਨਾਲ ਵੀ ਖੜਕੀ।
ਜੀ
ਸੈਂਟਰਲ ਕਾਂਗਰਸ ਨੇ ਕਿਹਾ ਕਿ ਸਾਡੇ ਪੁੱਛੇ ਬਿਨਾਂ ਤੁਸੀਂ ਇਹ ਕਿਵੇਂ ਕਰ ਦਿੱਤਾ, ਅਸੀਂ ਹੋਰ ਸਟੇਟਾਂ 'ਚ ਵੀ ਵੋਟ ਲੈਣੀ ਆ। ਤਾਂ ਉਹਨੇ ਕਿਹਾ ਕਿ ਨਹੀਂ, ਮੈਂ ਪੰਜਾਬ ਦਾ ਚੀਫ ਮਿਨਿਸਟਰ ਹਾਂ ਤੇ ਪੰਜਾਬ ਦੀ ਫੇਵਰ ਦੇ ਵਿੱਚ ਡਿਸੀਜਨ ਲੈਣੇ ਮੇਰਾ ਪਹਿਲਾ ਧਰਮ ਹੈ। ਉਦੋਂ ਬਾਅਦ ਉਹਨਾਂ ਨੂੰ ਖੁੱਡੇ ਲਾਈਨ ਵੀ ਲਾਇਆ, ਉਹਨਾਂ ਦੀ ਪੁੱਛਗਿੱਛ ਵੀ ਕਾਂਗਰਸ ਵਿੱਚ ਘਟਾਈ ਤੇ ਈਵਨ ਉਹਨਾਂ ਨੂੰ ਸਾਈਡ ਲਾਈਨ ਤੋਂ ਬਾਅਦ ਸਾਈਡ ਤੇ ਵੀ ਹੋਣਾ ਪਿਆ। ਇਹ ਹੁੰਦਾ ਹੈ, ਤੁਹਾਨੂੰ ਆਪਣੇ ਪੋਲੀਟੀਕਲੀ ਕੁਰਸੀਆਂ, ਪੋਲੀਟੀਕਲੀ ਅਹੁਦੇ ਜਾਂ ਕਹਿ ਦਈਏ ਕਿ ਨੇਮ ਫੇਮ, ਉਹ ਤੁਹਾਨੂੰ ਪਾਸੇ ਰੱਖਣੇ ਪੈਣਗੇ ਜੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ। ਹਾਂ, ਨੋ ਡਾਊਟ, ਜੇ ਤੁਸੀਂ ਸਿਰਫ ਸਟੇਟਮੈਂਟਾਂ ਦੇਣੀਆਂ ਕਿ ਕੱਲ ਵਾਲੇ ਅਖਬਾਰ ਦਾ ਪਹਿਲਾ ਪੰਨਾ ਮੇਰਾ ਹੋਵੇ, ਫਿਰ ਤੁਸੀਂ ਦੇ ਸਕਦੇ ਹੋ। ਹੁਣ ਪਾਣੀ ਤੇ ਵੀ ਆ ਗਈ ਹੈ, ਕੱਲ ਨੂੰ ਕਿਸੇ ਹੋਰ ਮਸਲੇ ਤੇ ਆ ਜਾਊਗੀ ਜੀ।
ਜੀ, ਤੁਸੀਂ ਲਾਈਨ ਆਪਣੀ ਹੋਲਡ ਤੇ ਰੱਖਣਾ, ਮੈਂ ਦੱਸ ਦੇਵਾਂ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਹਾਂ ਸਟਾਰਗੇਟ ਲੌਜਿਸਟਿਕਸ ਵਾਲੇ, ਨੌਂ ਜ਼ੀਰੋ ਪੰਜ ਪੰਜ ਚਾਰ ਚਾਰ ਬਾਨਵੇਂ ਬਾਨਵੇਂ ਦਾ ਨੰਬਰ ਆ। ਗਲਾਟ ਸਹੋਤਾ, ਹੈਪੀ ਸਰਜੀਤ, ਦਵਿੰਦਰ ਮੱਖਣ ਸਹੋਤਾ ਸਾਹਿਬ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਸਟਾਰਗੇਟ ਲੌਜਿਸਟਿਕਸ। ਇਹਨਾਂ ਨੂੰ ਡਰਾਈਵਰਸ, ਓਨਰ ਆਪਰੇਟਰਸ ਤੇ ਮਕੈਨਿਕ ਦੀ ਸਦਾ ਲੋੜ ਰਹਿੰਦੀ ਹੈ। ਕਾਲ ਕਰਕੇ ਪਤਾ ਕਰ ਲਿਓ, ਨੌਂ ਜ਼ੀਰੋ ਪੰਜ ਪੰਜ ਚਾਰ ਚਾਰ ਬਾਨਵੇਂ ਬਾਨਵੇਂ ਦੇ ਸੰਪਰਕ ਕਰ ਲਿਓ। ਮਿਨਹਾਸ ਲਾਇਰਸ ਦੇ ਵਕੀਲ ਬੜੀ ਵਧੀਆ ਸਰਵਿਸ ਪੇਸ਼ ਕਰਦੇ ਹਨ। ਰੀਅਲ ਸਟੇਟ ਕਲੋਜ਼ਿੰਗ, ਤੁਸੀਂ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਜਾਂ ਕੋਈ ਗੈਸ ਸਟੇਸ਼ਨ ਦੀ ਕਲੋਜ਼ਿੰਗ ਕਰਵਾਉਣੀ ਹੋਵੇ ਤਾਂ ਤੁਸੀਂ ਮਿਨਹਾਸ ਲਾਇਰਸ ਤੇ ਨੌਂ ਜ਼ੀਰੋ ਪੰਜ ਛੇ ਸੱਤ ਇੱਕ ਬਾਨਵੇਂ ਚੁਤਾਲੀ ਤੇ ਗੱਲਬਾਤ ਕਰ ਲੈਣੀ ਹੈ। ਸੀਲ ਸੀ ਇਮੀਗ੍ਰੇਸ਼ਨ, ਗੁਰਪ੍ਰੀਤ ਖਹਿਰਾ ਸਾਹਿਬ, ਨੌਂ ਜ਼ੀਰੋ ਪੰਜ ਛੇ ਸੱਤ ਚੁਤਾਲੀ ਚੁਤਾਲੀ। Express Entry, family sponsorship, visitor visa, student visa appeals, ਨੌਂ ਜ਼ੀਰੋ ਪੰਜ ਛੇ ਸੱਤ ਚੁਤਾਲੀ ਚੁਤਾਲੀ। ਤੇ ਡਰਕਾਰ ਲੌਜਿਸਟਿਕਸ ਨੂੰ ਡਰਾਈਵਰ ਤੇ ਓਨਰ ਡਰਾਈਵਰ ਚਾਹੀਦੇ ਹਨ। ਕਿੱਥੇ ਵਾਸਤੇ? ਚੈਟਮ ਤੇ ਵਿੰਜ਼ਰ ਵਾਸਤੇ ਡੌਕ ਟੂ ਡੌਕ ਕੰਮ ਹੈਗਾ। ਚਾਰ ਸੌ ਸੈਂਤੀ ਦੋ ਸੌ ਬਤਾਲੀ ਇਕੱਤੀ ਅਠਵੰਜਾ, ਚਾਰ ਤਿੰਨ ਸੱਤ ਦੋ ਚਾਰ ਦੋ ਤਿੰਨ ਇੱਕ ਪੰਜ ਅੱਠ ਤੇ ਗੱਲ ਕਰ ਲਿਓ, ਸ਼ਾਇਦ ਤੁਹਾਨੂੰ ਜੌਬ ਜਿਹੜੀ ਹੈ ਡਰਾਈਵਿੰਗ ਦੀ ਮਿਲ ਜਾਵੇ। ਟਾਪ ਆਟੋ ਕੋਲੀਜ਼ਨ, ਨੌਂ ਜ਼ੀਰੋ ਪੰਜ ਛੇ ਚੌਵੀ ਜ਼ੀਰੋ ਸੱਤ ਸੱਤ ਜ਼ੀਰੋ, ਮੇਜਰ ਜਾਂ ਮਾਈਨਰ ਰਿਪੇਅਰਸ ਹੋਣ, ਚੌਵੀ ਸੱਤ ਟੋਇੰਗ ਸਰਵਿਸ ਹੈ, ਕੰਪਲੀਟ ਬਾਡੀ ਰਿਪੇਅਰ ਸ਼ਾਪ ਹੈ। ਗੁਰਦੇਵ ਸਿੰਘ ਸਾਹਿਬ ਨਾਲ ਨੌਂ ਜ਼ੀਰੋ ਪੰਜ ਛੇ ਚੌਵੀ ਜ਼ੀਰੋ ਸੱਤ ਸੱਤ ਜ਼ੀਰੋ ਤੇ ਸੰਪਰਕ ਕਰਨਾ। ਰਾਇਲ ਦੁਬਈ ਜੂਲਰਸ ਮਾਲਟਨ ਵਿੱਚ ਹਨ। ਡਾਲਰ ਰੁਪਈਏ ਵਿੱਚ ਕਨਵਰਟ ਕਰਨੇ ਚਾਹੀਦੇ, ਰੁਪਈਏ ਡਾਲਰ ਵਿੱਚ ਕਨਵਰਟ ਕਰਨੇ ਚਾਹੁੰਦੇ ਹੋ ਤਾਂ ਰਾਇਲ ਦੁਬਈ ਜੂਲਰ ਦਾ ਨੰਬਰ ਚਾਰ ਇੱਕ ਛੇ ਅੱਠ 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 ਚੌਂਤੀ ਬਿਆਸੀ ਤੇ ਗੱਲਬਾਤ ਕਰ ਲਿਓ। ਤੇ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ, ਫਿਰ welcome ਕਰਦੇ ਹਾਂ Jaswinder Yaad ਸਾਹਿਬ ਦਾ। ਯਾਦ ਸਾਹਿਬ ਜੀ, ਇੱਕ ਵਾਰੀ ਫਿਰ ਜੀ ਆਇਆਂ ਨੂੰ। ਹਾਈ ਕੋਰਟ ਨੇ ਸਰਕਾਰ ਤੋਂ ਮੰਗਿਆ ਜਵਾਬ।
ਦੇਖੋ, ਇਹ ਮੁੱਦਾ ਹੈਗਾ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਨਾਲ ਜੁੜਦਾ ਹੈ। ਰਜਿੰਦਰਾ ਹਸਪੀਟਲ ਦੀ ਗੱਲ ਤੈਂਬੜ ਸਾਹਿਬ ਅਸੀਂ ਪਹਿਲਾਂ ਵੀ ਬਹੁਤ ਵਾਰੀ ਕੀਤੀ ਹੈ ਤੇ ਗੱਲ ਅਸੀਂ ਇਕੱਲੇ ਰਜਿੰਦਰਾ ਹਸਪੀਟਲ ਦੀ ਨਹੀਂ ਕੀਤੀ, ਅਸੀਂ ਪੰਜਾਬ ਦੇ ਸਰਕਾਰੀ ਸਾਰੇ ਹਸਪਤਾਲਾਂ ਦੀ ਗੱਲ ਕਰਦੇ ਹਾਂ ਪਿਛਲੇ ਦਿਨੀ ਅਸੀਂ ਹਾਸੇ ਮਜ਼ਾਕ ਵਿੱਚ ਇੱਕ ਗੱਲ ਕੀਤੀ ਸੀ ਕਿ ਆਪਰੇਸ਼ਨ ਕਿਸ ਤਰੀਕੇ ਦੇ ਨਾਲ ਹੁੰਦੇ ਆ, ਸਹੂਲਤਾਂ ਕਿਸ ਤਰੀਕੇ ਦੇ ਨਾਲ ਮਿਲਦੀਆਂ।
ਜੀ।
ਬਠਿੰਡਾ ਦੇ ਸਿਵਲ ਹਸਪੀਟਲ ਦੀ ਮੈਂ ਤੁਹਾਨੂੰ ਗੱਲ ਦੱਸਾਂ, ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਆਪਰੇਸ਼ਨ ਥੀਏਟਰ ਦਾ ਜਿਹੜਾ ਮੇਨ ਦਰਵਾਜ਼ਾ ਸੀ ਉਹ ਟੁੱਟਿਆ ਸੀ, ਜਿਹੜਾ ਸ਼ੀਸ਼ੇ ਦਾ ਦਰਵਾਜ਼ਾ ਲੱਗਿਆ ਹੁੰਦਾ। ਤੇ ਮੈਂ ਮੈਨੂੰ ਜਦੋਂ ਉੱਥੋਂ ਦੀ ਇਨਫੋਰਮੇਸ਼ਨ ਮਿਲੀ ਤਾਂ ਮੈਂ ਸੋਚਿਆ ਕਿ ਚਲੋ ਉਸ ਹਸਪੀਟਲ ਦੇ ਵਿੱਚੋਂ ਕੋਈ ਸੋਰਸ ਕ੍ਰੀਏਟ ਕਰਕੇ ਪਤਾ ਤਾਂ ਕਰੀਏ ਕਿ ਇਹ ਦਰਵਾਜ਼ਾ ਜਿਹੜਾ ਟੁੱਟਿਆ ਹੈ ਇਹਦੀ ਕੋਈ ਇਹਨਾਂ ਨੇ ਹੁਣ ਤੱਕ ਬਣਾ ਕੇ ਭੇਜਿਆ ਬਿੱਲ ਵਗੈਰਾ, ਬਜਟ ਵਗੈਰਾ, ਕੋਈ ਸਰਕਾਰ ਦਾ ਰਿਸਪੌਂਸ ਨਹੀਂ ਆਇਆ ਜਾਂ ਕੀ ਮਸਲਾ ਹੈ। ਉਹ ਜਦੋਂ ਸਾਰਾ ਪਤਾ ਕੀਤਾ, ਉਹ ਕਹਿੰਦੇ ਜੀ ਅਸੀਂ ਦੱਸ ਚੁੱਕੇ ਆ, ਇਹ ਪੂਰੀ ਦੀ ਪੂਰੀ ਜਿਹੜੀ ਜਾਣਕਾਰੀ ਹੈ ਉਹ ਜਿਹੜੇ ਹੈਲਥ ਡਿਪਾਰਟਮੈਂਟ ਤੱਕ ਹੈਗੀ ਹੈ। ਤੇ ਉਹ ਬੜੇ ਆਪਾਂ ਕਹਿੰਦੇ ਕਿ ਹਾਸੇ ਵਾਲੇ ਲਹਿਜ਼ੇ ਨਾਲ ਕਹਿ ਰਹੇ ਸੀ, ਕਹਿੰਦੇ ਜੀ ਆਪਰੇਸ਼ਨ ਥੀਏਟਰ ਦੇ ਜੇ ਦਰਵਾਜ਼ਾ ਹੋਵੇ ਚਾਹੇ ਨਾ ਹੋਵੇ ਕੀ ਫਰਕ ਪੈਂਦਾ ਹੈ, ਕਿਹੜਾ ਕੋਈ ਆਪਰੇਸ਼ਨ ਕਰਾਉਣ ਵਾਲਾ ਬੰਦਾ ਉੱਠ ਕੇ ਭੱਜਣ ਲੱਗਿਆ। ਜਦੋਂ ਤੁਸੀਂ ਇਸ ਤਰੀਕੇ ਦੀਆਂ ਸਟੇਟਮੈਂਟਾਂ ਦਿਓਗੇ ਤਾਂ ਤੁਸੀਂ ਕਿੰਨੇ ਸੀਰੀਅਸ ਹੋ ਆਪਣੇ ਉਸ ਕੰਮ ਪ੍ਰਤੀ, ਆਪਣੀ ਫੀਲਡ ਪ੍ਰਤੀ, ਆਪਣੇ ਕਿੱਤੇ ਪ੍ਰਤੀ, ਤਾਂ ਤੁਹਾਨੂੰ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਡਾ ਕੀ ਯੋਗਦਾਨ ਹੈ। ਇਸੇ ਤਰੀਕੇ ਨਾਲ ਟੈਂਪਰ ਸਾਹਿਬ, ਗੁਰਦਾਸਪੁਰ ਦੇ ਵਿੱਚ ਇੱਕ ਔਰਤ ਜਿਹਦੀ ਡਿਲੀਵਰੀ ਸੀਗੀ, ਉਹਨੂੰ ਰੂਮ ਨਹੀਂ ਮਿਲਿਆ, ਉੱਥੇ ਕਮਰਾ ਨਹੀਂ ਮਿਲਿਆ, ਤਾਂ ਉਹਨੇ ਗਰਾਊਂਡ ਦੇ ਵਿੱਚ ਬੱਚੇ ਨੂੰ ਜਨਮ ਦਿੱਤਾ।
ਜੀ।
ਇਹ ਵੀ ਇੱਕ ਗੱਲ ਸੀ। ਹੁਣ ਇਸ ਤਰੀਕੇ ਦਾ ਪ੍ਰਬੰਧ, ਬਾਦਲ ਹਸਪੀਟਲ ਦੀ ਗੱਲ ਅਸੀਂ ਪਿਛਲੇ ਦਿਨੀ ਕੀਤੀ ਸੀ ਕਿ ਇੱਕ ਵਿਅਕਤੀ ਜਿਹੜਾ ਗੋਡੇ ਬਦਲਾਉਣ ਦੇ ਲਈ ਗਿਆ ਸੀ, ਕੀ ਕੁਝ ਵਾਪਰਿਆ, ਚਲੋ ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਇਹ ਸਾਰੀਆਂ ਗੱਲਾਂ ਦੇ ਵਿੱਚ ਅੱਜ ਜਿਹੜਾ ਮਸਲਾ ਹੈ ਉਹ ਪਟਿਆਲਾ ਦੇ ਰਜਿੰਦਰਾ ਹਸਪੀਟਲ ਦਾ ਹੈ। ਰਜਿੰਦਰਾ ਹਸਪੀਟਲ ਦੇ ਵਿੱਚ ਇਸ ਤੋਂ ਪਹਿਲਾਂ ਜਿਹੜੀ ਲਾਈਟ ਹੈ ਉਹ ਪੰਦਰਾਂ ਅਪ੍ਰੈਲ ਨੂੰ ਆਪਰੇਸ਼ਨ ਥੀਏਟਰ ਵਿੱਚ ਆਪਰੇਸ਼ਨ ਹੋ ਰਿਹਾ ਸੀ ਤੇ ਲਾਈਟ ਚਲੀ ਗਈ। ਲਾਈਟ ਚਲੀ ਗਈ ਤਾਂ ਜਿਹੜੀਆਂ ਫੋਨ ਦੀਆਂ ਟਾਰਚ ਹੁੰਦੀਆਂ ਉਹ ਜਗਾ ਕੇ ਡਾਕਟਰਾਂ ਨੇ ਆਪਰੇਸ਼ਨ ਕੀਤਾ। ਉਹ ਵੀਡੀਓ ਵਾਇਰਲ ਹੋਈ, ਬਾਹਰ ਆਈ ਤੇ ਵਾਹ ਵੀ ਵਾਹਵਾ ਉੱਤੇ ਖਰੂਦ ਵੀ ਪੂਰਾ ਹੋਇਆ। ਉਸ ਖਰੂਦ ਤੋਂ ਬਾਅਦ ਜਿਹੜੇ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਦੀ ਸਟੇਟਮੈਂਟ ਆਈ ਕਿ ਅਸੀਂ ਜੀ ਇੱਕ ਸਪੈਸ਼ਲ ਲਾਈਨ ਆ ਜਿਹੜੀ ਇਸ ਹਸਪੀਟਲ ਨੂੰ ਬਿਜਲੀ ਬੋਰਡ ਤੋਂ ਪਵਾ ਦਿਆਂਗੇ। ਚਲੋ ਉਹ ਮਸਲਾ ਮੁੱਕ ਗਿਆ। ਇੱਕ ਇਸ ਤੋਂ ਪਿੱਛੋਂ ਜਾ ਕੇ ਵੀ ਜੱਚਾ ਬੱਚਾ ਕੇਂਦਰ ਦੇ ਵਿੱਚ ਲਾਈਟ ਕਾਫੀ ਟਾਈਮ ਲਈ ਚਲੀ ਗਈ। ਪਿੱਛੇ ਜੇ ਇੱਕ ਹਫ਼ਤਾ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਾਂ ਕਿ ਉੱਥੇ ਜਿਹੜਾ ਬੱਚਿਆਂ ਵਾਲਾ ਵਾਰਡ ਸੀ ਉਹਦੇ ਵਿੱਚ ਬਿਜਲੀ ਸਪਾਰਕ ਹੋਣ ਦੇ ਨਾਲ ਅੱਗ ਲੱਗੀ। ਠੀਕ ਹੈ, ਚੱਲ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਗੱਲ ਇਹ ਹੈ ਕਿ ਤੁਸੀਂ ਉਸ ਨੂੰ ਮੇਨਟੇਨ ਕਿਵੇਂ ਕੀਤਾ। ਉਸ ਤੋਂ ਅੱਗੇ ਆ ਪਿਛਲੇ ਇੱਕ ਹਫ਼ਤੇ ਦੇ ਵਿੱਚ ਹੀ ਉਸੇ ਹਸਪੀਟਲ ਦੇ ਵਿੱਚ ਸੀਵਰੇਜ ਜਿਹੜਾ ਓਵਰਫਲੋ ਹੋ ਕੇ ਬੈਕ ਮਾਰਦਾ ਤੇ ਉਹਦੇ ਕਰਕੇ ਹਸਪੀਟਲ ਦੇ ਕਾਫੀ ਵਾਰਡਾਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਫੈਲ ਜਾਂਦਾ। ਉਹ ਜਦੋਂ ਉਸ ਵਕਤ ਪੁੱਛਿਆ ਗਿਆ ਡਾਕਟਰ ਬਲਵੀਰ ਸਿੰਘ ਨੂੰ, ਜਿਹੜੇ ਹੈਲਥ ਮਿਨਿਸਟਰ ਨੇ, ਉਹ ਕਹਿੰਦੇ ਜੀ ਇਹ ਖਬਰ ਬਣਾਉਣ ਦੀ ਕੋਈ ਜ਼ਰੂਰਤ ਨਹੀਂ, ਇਹ ਫਿਰ ਕੀ ਹੋਇਆ ਜੇ ਹੋਇਆ ਤਾਂ ਇਹ ਤਾਂ ਇੱਕ ਤਰੀਕੇ ਦੇ ਨਾਲ ਬਹੁਤ ਛੋਟੀ ਗੱਲ ਹੈ। ਚਲੋ ਇਹ ਉਹਨਾਂ ਦੀਆਂ ਗੱਲਾਂ, ਉਹਨਾਂ ਦੀ ਸਟੇਟਮੈਂਟ ਜਿਹੜੀ ਆਈ ਹੈ। ਉਸ ਤੋਂ ਬਾਅਦ ਇੱਕ ਜਨਹਿੱਤ ਵਿੱਚ ਇੱਕ ਐਡਵੋਕੇਟ ਸਾਹਿਬ ਨੇ ਇੱਕ ਪਟੀਸ਼ਨ ਜਿਹੜੀ ਮਾਨਯੋਗ ਹਾਈ ਕੋਰਟ ਵਿੱਚ ਪਾਈ ਹੈ ਤੇ ਮਾਨਯੋਗ ਹਾਈ ਕੋਰਟ ਨੇ ਪੰਜਾਬ
ਮਾਫ ਕਰਨਾ, ਜਿਹੜੀ ਲਾਈਨ ਹੈਗੀ ਹੈ ਫਰੀਜ਼ ਹੋ ਗਈ, ਦੁਬਾਰਾ ਫਿਰ ਜੁਆਇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਵਿਰਾਸਤ ਟੀਵੀ ਤੇ ਬੜੀ ਜਲਦੀ ਆਪਾਂ ਗਿਆਰਾਂ ਤੋਂ ਬਾਰਾਂ ਤੇਰਾਂ ਸੌ ਪੰਜਾਹ ਏ ਐਮ ਡਾਇਲ ਤੇ ਹੋਣਾ ਸਪਾਂਸਰ ਕੀਤਾ ਹੁੰਦਾ ਪ੍ਰੋਗਰਾਮ। ਦੁਬਾਰਾ ਫਿਰ Jaswinder Yaad ਸਾਹਿਬ ਨਾਲ ਗੱਲਬਾਤ ਕਰਾਂਗੇ ਥੋੜ੍ਹੇ ਠਹਿਰ ਕੇ। ਬਾਅਦ ਦੱਸ ਦਿਓ, ਪ੍ਰੋਗਰਾਮ ਸਪਾਂਸਰ ਕੀਤਾ ਗਿਆ ਦੁਆਬਾ ਸਵੀਟਸ ਐਂਡ ਰੈਸਟੋਰੈਂਟ, ਨੌਂ ਜ਼ੀਰੋ ਪੰਜ ਚਾਰ ਪੰਜ ਜ਼ੀਰੋ ਚੌਦਾਂ ਪਚਵੰਜਾ, nine zero five four five zero one four five five number ਹੈਗਾ। ਹੰਡਰਡ ਪਰਸੈਂਟ ਵੈਜੀਟੇਰੀਅਨ ਭੋਜਨ ਬਣਾਉਂਦੇ ਆ ਹਰ ਇੱਕ ਰੈਸਟੋਰੈਂਟ ਦੇ ਵਿੱਚ ਤੇ ਫੈਕਟਰੀ ਦੇ ਵਿੱਚ। ਤੁਸੀਂ ਖੁਦ ਛਕਣਾ ਹੋ ਜਾਂ ਡਿਲੀਵਰੀ ਕਰਵਾਉਣੀ ਹੋ, ਡਾਈਨ ਇਨ, ਟੇਕ ਆਊਟ, ਵੱਖ-ਵੱਖ ਜਗ੍ਹਾ ਤੇ ਤੇ ਕੇਟਰਿੰਗ ਵੀ ਕਰਕੇ ਦਿੰਦੇ ਆ। ਟਰੱਕਸ ਐਂਡ ਕੇਟਰਿੰਗ ਦੇ ਹੰਡਰਡ ਪਰਸੈਂਟ ਵੈਜ, ਨੌਂ ਜ਼ੀਰੋ ਪੰਜ ਚਾਰ ਪੰਜ ਜ਼ੀਰੋ ਚੌਦਾਂ ਪਚਵੰਜਾ ਤੇ ਗੱਲਬਾਤ ਕਰ ਲਿਓ। ਤੇ I I M Swiss M Swiss, serving trucking industry for a very long time. G P S, networking, computer service, ਕੈਮਰੇ ਚਾਹੀਦੇ ਹਨ, ਸੁਖਵਿੰਦਰ ਸਿੰਘ ਨਾਲ ਚਾਰ ਇੱਕ ਛੇ ਛੇ ਇੱਕ ਤਿੰਨ ਅੱਸੀ ਇਕਿਆਸੀ ਤੇ ਗੱਲਬਾਤ ਕਰ ਲੈਣੀ ਆ। ਸਾਡੇ ਕੋਲ ਛੇ ਮਿੰਟ ਬਾਕੀ ਹੈ। ਦੁਬਾਰਾ ਫਿਰ Jaswinder Yaad ਸਾਹਿਬ ਦਾ welcome ਕਰਦੇ ਹਾਂ। ਯਾਦ ਸਾਹਿਬ ਜੀ, ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ। ਅਸੀਂ ਬੈਟਰੀ ਨਾਲ ਨਹੀਂ ਕੰਮ ਕਰ ਸਕਦੇ, ਸਾਨੂੰ ਤਾਂ ਇੰਟਰਨੈਟ ਚਾਹੀਦਾ ਚਾਹੀਏ ਚਾਹੀਦਾ ਚਾਹੇ ਚਾਹੀਦਾ ਚਾਹੀਦਾ ਹੈਗਾ।
ਜੀ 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 ਬਿਲਕੁਲ
ਬੈਟਰੀ ਨਾ ਸਿਰਫ ਮੂੰਹ ਦੇਖ ਸਕਦਾ, ਪਰ ਇੰਟਰਨੈਟ ਦੇ ਥਰੂ ਆਪਾਂ ਜੁੜ ਨਹੀਂ ਸਕਦੇ। Such a sad story in hospital. ਜੀ ਹਾਂ, ਗੋ ਅਹੈਡ।
ਜੀ ਬਿਲਕੁਲ ਜੀ। ਉੱਥੇ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਵਕੀਲ ਦੁਆਰਾ ਪਟੀਸ਼ਨ ਪਾਈ ਗਈ ਹੈ, ਤਾਂ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਸਰਕਾਰ ਤੋਂ ਪੁੱਛਿਆ ਕਿ ਤੁਸੀਂ ਇਹਦੇ ਅਲਟਰਨੇਟਿਵ ਕੀ ਲੱਭੇ ਨੇ, ਕਿ ਸਰਕਾਰੀ ਹਸਪੀਟਲਾਂ ਦੀ ਹਾਲਤ ਇਸ ਤਰੀਕੇ ਦੇ ਨੇ, ਲਾਈਟ ਚਲੀ ਜਾਂਦੀ ਹੈ, ਉੱਥੇ ਸਿਸਟਮ ਨਹੀਂ, ਤੁਸੀਂ ਕੀ ਆਟੋ ਸਵਿਚ ਲਾਏ ਨੇ, ਆਟੋ ਕੱਟ ਲਾਏ ਨੇ, ਕੀ ਸਿਸਟਮ ਹੈ? ਤਾਂ ਉਹਦੇ ਉੱਤੇ ਪੰਜਾਬ ਸਰਕਾਰ ਤੇ ਪੰਜਾਬ ਬਿਜਲੀ ਬੋਰਡ ਕਾਰਪੋਰੇਸ਼ਨ ਹੈ, ਇਹਦਾ ਕੋਈ ਤਸੱਲੀ ਬਖਸ਼ ਉੱਤਰ ਨਹੀਂ ਆਇਆ। ਪਰ ਮਾਨਯੋਗ ਹਾਈ ਕੋਰਟ ਨੇ ਜਿਹੜੇ ਆਦੇਸ਼ ਨੇ ਉਹ ਜ਼ਰੂਰ ਜਾਰੀ ਕਰ ਦਿੱਤੇ ਨੇ ਕਿ ਇਹਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ ਤੇ ਇਹਦੀ ਮੇਨਟੇਨੈਂਸ ਹੈ ਜਿਹੜੀ ਉਹ ਯਕੀਨੀ ਬਣਾਈ ਜਾਵੇ, ਅੱਗੇ ਤੋਂ ਇਸ ਤਰੀਕੇ ਦੇ ਨਾਲ ਨਾ ਵਾਪਰੇ। ਜੀ
ਅਮ ਜਸਵਿੰਦਰ ਜੀ, ਖਬਰਾਂ ਸਾਡੇ ਕੋਲ ਹੋਰ ਬਹੁਤ ਸਾਰੇ ਹਨ, ਸਾਡੇ ਕੋਲ ਚਾਰ ਮਿੰਟ ਬਾਕੀ ਹਨ। ਹੋਰ ਕਿਹੜੀ ਖਬਰ ਦੀ ਸਾਂਝ ਪਾਉਣਾ ਚਾਹੁੰਦੇ ਹੋ?
ਆ ਬਿਲਕੁਲ ਜੀ, ਇੱਕ ਇੱਕ ਵਿਸ਼ੇਸ਼ ਖਬਰ ਮੈਂ ਜ਼ਰੂਰ ਕਰਨੀ ਚਾਹੂੰਗਾ। ਹਾਲਾਂਕਿ ਇਹਨੂੰ ਐਕਸਪਲੇਨ ਅਸੀਂ ਕੱਲ ਨੂੰ ਬੜੇ ਡਿਟੇਲ ਦੇ ਵਿੱਚ ਕਰਾਂਗੇ, ਸਾਡੇ ਜਿਹੜੇ ਵਿਊਅਰ ਆ ਉਹ ਵੀ ਦੱਸ ਦੇਣਗੇ। ਪਿੱਛੇ ਜੇ ਇੱਕ ਨਾਮ ਆਇਆ ਸੀ ਬਠਿੰਡਾ ਦੇ ਵਿੱਚ ਹੈੱਡ ਕਾਂਸਟੇਬਲ ਅਮਨਦੀਪ ਕੌਰ, ਜਿਹਨੂੰ ਕਿ ਇੰਸਟਾ ਕੁਈਨ ਕਿਹਾ ਜਾਂਦਾ ਸੀਗਾ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ ਚਿੱਟੇ ਦੇ ਨਾਲ। ਦੋ ਅਪ੍ਰੈਲ ਦੀ ਗੱਲ ਹੈ ਜੀ, ਮੈਂ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ, ਦੋ ਅਪ੍ਰੈਲ ਵੀਹ ਸੌ ਪੱਚੀ ਦੀ ਗੱਲ ਹੈ। ਪਰ ਅੱਜ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਜੀ, ਉਹ ਜ਼ਮਾਨਤ ਦੇ ਉੱਤੇ ਬਾਹਰ ਵੀ ਆ ਗਏ ਨੇ। ਠੀਕ ਹੈ ਕਿ ਕੱਲ ਨੂੰ ਡਿਟੇਲਡ ਕਰਾਂਗੇ ਕਿ ਉਹਨਾਂ ਦੇ ਵਕੀਲ ਨੇ ਕੀ ਕਿਹਾ, ਜਿਹੜਾ ਗਵਰਨਮੈਂਟ ਦੀ ਤਰਫ ਤੋਂ ਵਕੀਲ ਉੱਥੇ ਹਾਜ਼ਰ ਹੋਇਆ ਉਹਨੇ ਕੀ ਕਿਹਾ, ਤੇ ਪੰਜਾਬ ਪੁਲਿਸ ਹੁਣ ਤੱਕ ਚਲਾਨ ਪੇਸ਼ ਕਿਉਂ ਨਹੀਂ ਕਰ ਸਕੀ? ਕਿਉਂਕਿ ਜਿੰਨਾ ਚਿਰ ਚਲਾਨ ਪੇਸ਼ ਨਹੀਂ ਹੁੰਦਾ ਓਨਾ ਚਿਰ ਕੇਸ ਆ ਜਿਹੜਾ ਉਹਦੇ ਉੱਤੇ ਜਿਹੜੀਆਂ ਸਟੇਟਮੈਂਟਾਂ ਨੇ ਜਾਂ ਉਹਦੇ ਉੱਤੇ ਜਿਹੜੀ ਜ਼ਮਾਨਤ ਲੈਣੀ ਆ ਉਹ ਕਾਫੀ ਈਜ਼ੀ ਪ੍ਰੋਸੈਸ ਹੋ ਜਾਂਦਾ ਹੈ। ਪਰ ਮੈਂ ਛੋਟੀ ਜਿਹੀ ਗੱਲ ਇੱਥੇ ਦੱਸ ਦੇਵਾਂ ਕਿ ਜਿਹੜੇ ਉਹਦੇ ਐਡਵੋਕੇਟ ਵਿਸ਼ਵਦੀਪ ਸਿੰਘ ਹੈ, ਉਹਨਾਂ ਨੇ ਕਿਹਾ ਕਿ ਜਿਹੜੀ ਰਿਕਵਰੀ ਹੈ ਇਹ ਪਲਾਨ ਸੀਗੀ, ਇਹ ਪਲਾਨ ਕਰਕੇ ਰੱਖੀ ਗਈ ਸੀਗੀ।
ਜੀ।
ਅਸੀਂ ਇੱਕ ਤਾਂ ਉਹਦਾ ਇਹ ਜਿਹੜਾ ਪੱਖ ਹੈ ਉਹ ਮਾਣਯੋਗ ਕੋਰਟ ਵਿੱਚ ਰੱਖਿਆ। ਦੂਜਾ, ਪੰਜਾਬ ਪੁਲਿਸ ਦੀ ਤਰਫ ਤੋਂ ਕੋਈ ਹਜੇ ਚਲਾਨ ਨਹੀਂ ਪੇਸ਼ ਹੋਇਆ, ਤਾਂ ਤਾਂ ਕਰਕੇ ਜਿਹੜੀ ਇੱਕ ਵਾਰੀ ਜ਼ਮਾਨਤ ਆ ਉਹ ਮਿਲ ਗਈ ਹੈ। ਇਹ ਬੀਬਾ ਜਿਹੜੀ ਹੈਗੀ ਆ, ਹਾਲਾਂਕਿ ਮੈਂ ਤਾਂ ਇਹਨੂੰ ਇੰਸਟਾ ਕੁਈਨ ਹੀ ਕਹਿੰਦਾ, ਬਹੁਤਾ ਸੋਸ਼ਲ ਮੀਡੀਆ ਇਹਨੂੰ ਚਿੱਟਾ ਕੁਈਨ ਵੀ ਕਹਿੰਦੇ ਆ, ਪਰ ਮੈਂ ਨਹੀਂ ਕਹਿੰਦਾ ਚਿੱਟਾ ਕੁਈਨ, ਕਿਉਂਕਿ ਜਿੰਨਾ ਚਿਰ ਕੋਈ ਦੋਸ਼ ਸਾਬਤ ਨਹੀਂ ਹੁੰਦੇ, ਜਿੰਨਾ ਚਿਰ ਕੋਈ ਉਹਦੇ ਵਿੱਚ ਸਜ਼ਾ ਨਹੀਂ ਹੁੰਦੀ, ਜਿੰਨਾ ਚਿਰ ਉਹ ਕੋਰਟ ਦਾ ਪ੍ਰੋਸੈਸ ਹੈ, ਤਾਂ ਆਪਾਂ ਇੰਸਟਾ ਕੁਈਨ ਤਾਂ ਕਹਿ ਸਕਦੇ ਹਾਂ, ਕਿਉਂਕਿ ਇੰਸਟਾ ਤੇ ਕਾਫੀ ਰੀਲਾਂ ਨੇ ਤੇ ਬੀਬੀ ਬਣਦੀ ਤਣਦੀ ਵੀ ਸੋਹਣੀ ਹੈ, ਪਰ ਅਸੀਂ ਓਨਾ ਚਿਰ ਉਹਨੂੰ ਚਿੱਟਾ ਕੁਈਨ ਨਹੀਂ ਕਹਿ ਸਕਦੇ।
ਹੈਲੋ ਹੈਲੋ ਹੈਲੋ, ਆ ਜਾਓ ਵਾਪਸ।
ਤੇ ਉਹ ਬਾਹਰ ਜੀ
ਮਨ ਦੀ ਤਨ ਦੀ ਬੀਬੀ ਦਾ ਸਾਥ ਬੜਾ ਦਿੰਦੇ ਹੋ ਇੱਥੇ। ਮੈਨੂੰ ਪਤਾ ਵੀ ਛੱਡ ਤਾਂ ਦੀ ਕਈ ਪ੍ਰੇਮੀ ਬਾਹਰ ਵੀ ਬੈਠੇ ਹਨ, ਜਿਸ ਹਿਸਾਬ ਨਾਲ ਉਹ ਉਹ ਪਿਆਰ ਨਾਲ ਗੱਲਾਂ ਕਰਦੇ ਸੀਗੇ। ਕੱਲ੍ਹ ਸਾਡੇ ਕੋਲ ਤੀਹ ਸਕਿੰਟ ਹੋ ਰਿਹਾ, ਕਰ ਦੋ ਫਿਨਿਸ਼ ਖਬਰ ਨੂੰ।
ਜੀ ਜੀ ਬਿਲਕੁਲ ਜੀ, ਮੈਂ ਖਤਮ ਕਰਦਾ ਕਿ ਉਹ ਬਾਹਰ ਆ ਗਏ ਨੇ ਜੀ, ਤੇ ਹੁਣ ਕੱਲ ਨੂੰ ਇਹਦੀ ਡਿਟੇਲਡ ਆਪਾਂ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕਿ ਅਕਸਰ ਜਿਹੜੇ ਬੜੇ ਖਾਸ ਹੁੰਦੇ ਨੇ, ਖਾਸ ਤੋਂ ਭਾਵ ਹੈ ਕਿ ਜਿਨ੍ਹਾਂ ਦੇ ਉੱਤੇ ਇਸ ਤਰੀਕੇ ਨਾਲ ਬਾਹਰ ਆ ਜਾਂਦੇ ਨੇ, ਤੇ ਬਹੁਤ ਇਦਾਂ ਦੇ ਲੋਕ ਨੇ ਜਿਹੜੇ ਬਹੁਤ ਲੰਬੇ ਟਾਈਮ ਤੋਂ ਛੋਟੀ ਜਿਹੀ ਰਿਕਵਰੀ ਜਿਨ੍ਹਾਂ ਤੋਂ ਹੋਈ ਹੈ ਉਹ ਅੰਦਰ ਬੈਠੇ ਨੇ। ਇਹ ਪੂਰੇ ਦਾ ਪੂਰਾ ਮਾਜਰਾ ਕੀ ਹੈ ਜੀ?
ਆਹ ਸਹੀ ਗੱਲ ਕੀਤੀ ਆ। ਕਈ ਲੋਕਾਂ ਨੂੰ ਜਿਨ੍ਹਾਂ ਨੂੰ ਬਾਹਰ ਕੱਢਣਾ ਹੁੰਦਾ ਉਹਨੂੰ ਕੱਢਦੇ ਨਹੀਂ, ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ ਉਹਨਾਂ ਨੂੰ ਪਹਿਲਾਂ ਕੱਢ ਦਿੰਦੇ ਹਨ।
ਹੂੰ
ਇਹ ਜੋ ਕੁਝ ਹੋ ਰਿਹਾ ਪੰਜਾਬ ਵਿੱਚ, ਇੰਡੀਆ ਵਿੱਚ, ਤੁਹਾਡੇ ਨਾਲ ਸਾਂਝ ਪਾਈ ਦੇ ਦੀ ਆ। ਜਸਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕੱਲ੍ਹ ਨੂੰ, ਤੇ ਤੁਸੀਂ ਇੰਸਟਾ ਕੁਈਨ ਦੀ ਖਬਰ ਲਿਆਓ ਜਦ ਜਦ ਤੇ ਜਾ ਕੇ, ਤੇ ਹੋਰ ਵਧੇਰੇ ਜਾਣਕਾਰੀ ਮਿਲ ਜਾਵੇਗੀ। Have a good day. ਸਤਿ ਸ੍ਰੀ ਅਕਾਲ, ਗੁੱਡ ਬਾਏ।
ਜੀ ਬਹੁਤ ਬਹੁਤ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਂ ਜੀ Jaswinder Yaad ਸਾਹਿਬ ਕਾਫੀ ਸਾਰੀਆਂ ਖਬਰਾਂ ਲੈ ਕੇ ਆਉਂਦੇ ਆ। ਤੁਹਾਡੇ ਤੇ ਬਹੁਤ ਸਾਰੇ ਪ੍ਰੋਗਰਾਮ ਸਾਡੇ ਚੈਨਲ ਤੇ ਪਏ ਹੁੰਦੇ ਹਨ। YouTube channel ਤੇ virasat media Canada search ਕਰ ਲਿਓ, ਲਾਈਕ ਕਰੋ, ਸਬਸਕ੍ਰਾਈਬ ਕਰੋ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਵੇਗੀ। ਥੋੜ੍ਹਾ ਠਹਿਰ ਕੇ ਆਪ ਪਹੁੰਚ ਜਾਣਾ ਗਿਆਰਾਂ thirteen fifty A M ਤੇ। ਆਪਾਂ ਲੈਂਦੇ ਛੋਟੀ ਜਿਹੀ ਬ੍ਰੇਕ, ਫਿਰ ਵਾਪਸ ਆਉਂਦੇ ਹਾਂ ਵਿਰਾਸਤ ਟੀਵੀ ਤੇ।